ਡੱਲੇਵਾਲ ਬਣਨ ਵਾਸਤੇ 50 ਸਾਲ ਦਾ ਸਫ਼ਰ ਚਾਹੀਦਾ। ਡੱਲੇਵਾਲ ਕਿਤੇ ਐਵੇਂ ਥੋੜ੍ਹੀ ਕੋਈ ਬਣ ਜਾਂਦਾ। ਇਹਨਾਂ ਦੀ ਤੇ ਜਾਨ ਨੂੰ ਬਣਨੀ ਹੈ ਨਾ। ਜੇ ਮੰਨ ਲਓ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਵੇ ਤੇ ਇਹਨਾਂ ਵਾਸਤੇ ਤਾਂ ਸਾਂਭਣਾ ਔਖਾ ਹੋ ਜਾਏਗਾ ਪੰਜਾਬ।
ਹੂੰ।
ਪੰਜਾਬ ਕੀ, ਪੰਜਾਬ ਤੋਂ ਬਾਹਰ ਵੀ ਲੋਕ ਜਿਹੜੇ ਨੇ।
ਤੁਹਾਨੂੰ ਕੀ ਲੱਗਦਾ ਕੋਈ ਆਉਣ ਵਾਲੇ ਦਿਨਾਂ 'ਚ ਕੁਝ ਹੋ ਸਕਦਾ ਹੈਗਾ?
ਦੂਜਾ ਹੱਲ ਤਾਂ ਇਹ ਕਰਦੇ ਦਿਸਦੇ ਨਹੀਂ ਵੀ ਉਹਨਾਂ ਦੀਆਂ ਮੰਗਾਂ ਮੰਨ ਲੈਣ।
ਹੂੰ।
ਇਹਨਾਂ ਕੋਲ ਇੱਕੋ ਹੀ ਆ ਫਿਰ ਲੈ ਦੇ ਕੇ ਵੀ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਣਗੇ। ਚੱਕ ਕੇ ਲਿਜਾਣ ਵਾਸਤੇ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਉੱਥੇ ਪਹਿਰੇਦਾਰੀ ਤਾਂ ਬਹੁਤ ਸਖਤ ਆ, ਵੈਲਡਿੰਗ ਵਗੈਰਾ ਕਰਕੇ ਘੇਰਾਬੰਦੀ ਤੇ ਮਜ਼ਬੂਤ ਕਰ ਰੱਖੀ, ਪਰ ਸਰਕਾਰਾਂ ਦੇ ਅੱਗੇ ਕੀ ਹੁੰਦੀਆਂ ਨੇ।
ਤੁਸੀਂ ਮਿਲ ਕੇ ਆਏ ਹੋ ਡੱਲੇਵਾਲ ਸਾਹਿਬ ਨੂੰ, ਥੋੜ੍ਹਾ ਦੱਸੋ ਕੀ ਗੱਲਾਂ ਬਾਤਾਂ ਹੋਈਆਂ ਤੁਹਾਡੀ, ਕਿਵੇਂ ਆ ਉਹਨਾਂ ਦੀ ਹਾਲਤ?
ਹਾਲਾਤ ਵੀ 17-18 ਦਿਨ ਹੋ ਗਏ ਬੈਠਿਆਂ ਨੂੰ ਭੁੱਖ ਹੜਤਾਲ 'ਤੇ, ਸਰੀਰਕ ਤੌਰ 'ਤੇ ਤਾਂ ਕਮਜ਼ੋਰੀ ਹੈਗੀ ਹੈ, ਪਰ ਮੈਨੂੰ ਲੱਗਿਆ ਵੀ ਮਾਨਸਿਕ ਤੌਰ 'ਤੇ ਉਹ ਠੀਕ ਨੇ, ਚੜ੍ਹਦੀ ਕਲਾ 'ਚ ਨੇ, ਉਹ ਆਪਣੇ ਕਾਜ਼ ਪ੍ਰਤੀ ਸਮਰਪਿਤ ਨੇ, ਉਹ ਮਤਲਬ ਉਹਨਾਂ ਦੇ ਕੋਈ ਰਿਗਰੈਟ ਨਹੀਂ ਹੈਗਾ।
ਤੁਹਾਨੂੰ ਲੱਗਦਾ ਇਸ ਅੰਦੋਲਨ 'ਚ ਕੋਈ ਗੱਲ ਸਿਰੇ ਵੀ ਲੱਗ ਸਕਦੀ ਹੈ, ਹੋ ਸਕਦਾ ਮਿਲ ਜੇ ਕੁਛ ਕਿਸਾਨਾਂ ਨੂੰ?
ਮੈਨੂੰ ਲੱਗਦਾ ਨਹੀਂ, ਕਿਉਂਕਿ ਉਸ ਨੂੰ ਜਿਹੜੀ ਹਾਰ ਦੀ ਸ਼ਰਮਿੰਦਗੀ ਹੈ ਜਿਹੜੀ ਪਹਿਲੀ ਵਾਲੀ kisan andolan ਦੀ, ਉਹ ਉਸ ਕਰਕੇ ਵੀ ਇਸ ਅੰਦੋਲਨ ਨੂੰ ਕੋਈ ਵੀ ਰਿਆਇਤ ਦੇਣ ਲਈ ਤਿਆਰ ਨਹੀਂ ਹੈ। ਕਹਿੰਦੇ ਸੀ ਅਕਸਰ ਵੀ modi ਦੀ ਧੌਣ ਚੋਂ ਕਿੱਲਾ ਕੱਢ ਕੇ ਆਏ, ਉਹਦਾ ਵੀ ਉਹਨੂੰ ਗੁੱਸਾ।
ਚੰਡੀਗੜ੍ਹ 'ਚ ਕਾਨਫਰੰਸ ਵੀ ਹੋਈ ਤੇ ਆਪਾਂ ਵੈਸੇ ਵੀ ਦੇਖ ਰਹੇ ਹਾਂ ਅਲੱਗ-ਅਲੱਗ ਥਾਵਾਂ ਦੇ ਉੱਤੋਂ ਜਿਹੜਾ ਜਾਟਾਂ ਵਾਲਾ ਜਾਂ ਜੱਟਾਂ ਵਾਲਾ ਜਾਂ ਪੈਜ਼ੈਂਟਰੀ ਕਹਿ ਦਈਏ ਆਪਾਂ ਇਹਨੂੰ, ਕਿਵੇਂ ਦੇਖਦੇ ਹੋ ਤੁਸੀਂ ਇਸ ਕੰਸੋਲੀਡੇਸ਼ਨ ਨੂੰ?
ਸਾਡੇ ਤਾਂ ਇਹ ਬਹੁਤ ਰਾਸ ਆਉਂਦਾ ਵੀ ਜਾਟਾਂ ਦਾ ਅਤੇ ਸਿੱਖਾਂ ਦਾ ਆਪਸੀ ਮੇਲ ਜਿਹੜਾ, ਪਰ ਜੇ ਹੁਣ ਜਾਟ ਲੈਂਡ ਬਣਦਾ ਤਾਂ ਫਿਰ ਅਸੀਂ ਇਹ ਜਾਟ ਲੈਂਡ ਦਾ ਹਿੱਸਾ ਬਣਦੇ ਔਰ ਹਿੱਸਾ ਵੀ ਬਹੁਤ ਵਧੀਆ ਹਿੱਸਾ ਬਣਦਾ।
ਹੂੰ
ਇਸ ਤਰ੍ਹਾਂ ਦਾ ਪੰਜਾਬ ਵਿਹਲਾ ਹੋਈ ਜਾਂਦਾ, ਸਾਨੂੰ ਵੀ ਲੋੜ ਆ ਜਾਟਾਂ ਦੀ।
ਹੂੰ।
ਜਾਟ ਸਾਡੇ ਨਾਲ ਆਉਣ, ਸਾਡੇ ਨਾਲ ਕੋਈ ਧਿਰ ਖੜ੍ਹੀ ਹੋਵੇ ਤਕੜੀ, ਜਿਹਨੂੰ ਸਾਡੇ ਬਰਾਬਰ ਕੁੱਟ ਪੈਂਦੀ ਹੈ।
ਸਟੇਟ ਦੇ ਇਹ ਫਿੱਟ ਬਹਿੰਦਾ, ਸਟੇਟ ਨੂੰ ਤਾਂ ਵਧੀਆ ਲੱਗਦਾ ਵੀ ਐਂ ਕਰ ਰਹੇ ਨੇ।
ਪਰ ਉਹਨਾਂ ਨੂੰ ਐਂ ਲੱਗਦਾ ਹੈ ਵਧੀਆ
ਉਹ ਕਹਿੰਦੇ ਸਟੇਟ ਦਾ ਏਜੰਡਾ ਵੀ ਹੋ ਸਕਦਾ ਕੁਛ, ਤਾਂ ਇਹ ਵੀ ਸੋਚਦੇ ਨੇ।
ਨਹੀਂ ਹੋ ਸਕਦਾ ਏਜੰਡਾ, ਕਈ ਵਾਰੀ ਏਜੰਡੇ ਜਿਹੜੇ ਹੁੰਦੇ ਨਾ ਉਹ ਪੁੱਠੇ ਪੈ ਜਾਂਦੇ।
ਮੂਵਮੈਂਟ ਦੇ ਤੌਰ ਤੇ ਕੀ ਐ ਹੋ ਸਕਦਾ ਗਾ ਕਿ ਹਰ ਹਫਤੇ ਇੱਕ ਜਥਾ ਆਵੇ 25-30 ਲੋਕਾਂ ਦਾ ਤੇ ਉਹ ਅੰਮ੍ਰਿਤ ਛਕੇ?
ਇਹ ਕਹਿੰਦੇ ਤਾਲੀ ਦੋਹੀਂ ਹੱਥੀਂ ਵੱਜਦੀ। ਡਰ ਹੈ ਵੀ ਜੇ ਕੱਲ੍ਹ ਨੂੰ ਜਿਸ ਤਰ੍ਹਾਂ ਹੁਣ ਖਾਲਿਸਤਾਨ ਦੀ ਮੂਵਮੈਂਟ ਵੀ ਚੱਲਦੀ ਆ ਪੰਜਾਬ 'ਚ ਜਾਂ ਸਾਡਾ ਬਾਹਰਲਾ ਡਾਇਸਪੋਰਾ ਇਹਦੇ 'ਤੇ ਗੱਲ ਕਰਦਾ ਹੈ, ਅਤੇ ਫਿਰ ਸਾਡੀ ਜਦੋਂ ਸਾਨੂੰ ਇੰਝ ਲੱਗਦਾ ਵੀ ਫਿਰ ਸਾਡਾ ਕੀ ਬਣੂਗਾ,
ਜਿਵੇਂ ਹੁਣ ਇਹ ਐਲਾਨ ਹੋ ਗਿਆ, ਗੱਲ ਤਾਂ ਕੀ ਵਾਕਈ ਇਹ ਐਲਾਨ ਤਾਂ ਕਰਤਾ ਪੁਸ਼ਪਿੰਦਰ ਨੇ ਕਿ ਕੋਈ 10, 20, 15 ਦਾ ਜਥਾ ਸੱਚਮੁੱਚ ਬਣੇਗਾ, ਉਹ ਰਹੇਗਾ?
ਲੱਗਦਾ। ਹਾਂ,
ਫਿਰ ਕਹਿ ਤਾਂ ਦਿੱਤਾ ਨਾ, ਪੋਲੀਟੀਕਲ ਸਟੇਟਮੈਂਟ ਆ ਵੀ ਚਲੋ ਜੀ ਅਕਾਲ ਤਖਤ ਵੱਲ ਨੂੰ ਰੁਖ ਕਰੋ, ਕੋਈ ਸੌਖੀ ਗੱਲ ਤਾਂ ਨਹੀਂ ਹੈ ਇਹ।
ਜੱਟਾਂ ਦੇ ਪਿੰਡਾਂ 'ਚ ਮੈਂ ਜਾਂਦਾ ਰਹਿੰਦਾ ਅਕਸਰ, ਉੱਥੇ ਕੋਈ ਮੰਦਰਾਂ ਮੰਦਰਾਂ ਵਾਲੀ ਔਰ ਪੂਜਾ ਪੱਧਤੀ ਵਾਲੀ ਕੋਈ ਇਹੋ ਜਿਹੀ ਗੱਲ ਹੈ ਨਹੀਂ। ਇਹ ਲੋਕ ਜ਼ਿਆਦਾ ਧਾਰਮਿਕ ਹੈ ਨਹੀਂ। ਮੈਂ ਇਹਨਾਂ ਨੂੰ ਵੇਖਦਾ ਵੀ ਜਿਵੇਂ ਦੂਜੇ ਜਗਰਾਤੇ ਕਰਾਈ ਜਾਂਦੇ ਆ, ਇੱਧਰ ਐਵੇਂ ਟੱਲ ਟੱਲ ਖੜਕਾਈ ਜਾਂਦੇ ਨੇ, ਇਹ ਲੋਕ, ਇਹ ਕਮਿਊਨਿਟੀ ਨਹੀਂ ਕਰਦੀ।
ਲੱਗਦਾ ਇੰਨਾ ਟ੍ਰੈਡੀਸ਼ਨਲੀ ਆਪਦੀ ਗੱਲ ਨਾਲ, ਚਾਹੇ ਉਹ ਉਹਨਾਂ ਦੇ ਮੰਦਰ ਜਿਹੜੀ ਵੀ ਆਸਥਾ ਹੋਵੇ ਉਹਨਾਂ ਦੀ, ਤਾਂ ਇੱਕ ਆਸਥਾ ਤਾਂ ਤੁਹਾਡੇ ਜਿਹੜੇ ਪੁਰਖੇ ਮੰਨਦੇ ਆ ਰਹੇ ਹੁੰਦੇ, ਉਹ ਚੀਜ਼ ਟੁੱਟਣਾ ਸੌਖਾ ਥੋੜ੍ਹੀ ਹੁੰਦਾ ਗਾ।
ਜਿੱਤੋਂ ਦੇਖ
ਤੁਹਾਨੂੰ ਲੱਗਦਾ ਹੈ ਕਨਵਰਟ ਹੋ ਜਾਣਗੇ ਉਹ ਸਿੱਖੀ 'ਚ?
ਲਹਿਰਾਂ ਬਣਦੀਆਂ ਨੂੰ ਕੋਈ ਸਮਾਂ ਵੀ ਨਹੀਂ ਲੱਗਦਾ ਹੁੰਦਾ। ਜੇ ਮਤਲਬ ਇੱਕ ਇਸ ਤਰ੍ਹਾਂ ਦੀ ਮੂਵਮੈਂਟ ਹੀ ਬਣ ਜਾਵੇ, ਮਤਲਬ ਉਹਨਾਂ ਨੂੰ ਇਹ ਗੱਲ ਸਮਝ ਆ ਜਾਵੇ ਵੀ ਅਸੀਂ ਆਪਣੇ ਧਰਮ ਨਾਲੋਂ ਟੁੱਟ ਕੇ ਕਮਜ਼ੋਰ ਹੋਏ ਹਾਂ ਅਤੇ ਅਸੀਂ ਦੂਸਰਿਆਂ ਨੇ ਸਾਡੇ ਨਾਲ ਤਾਂ ਆਹ ਹਾਲਾਤ ਕੀਤੀ ਹੈ। ਹਾਂ
ਪੰਜਾਬ 'ਚ ਸਾਰੀਆਂ ਜਾਤਾਂ ਕੋਲ ਤਕਰੀਬਨ ਜੀਨ ਆ, ਥੋੜ੍ਹੀ ਥੋੜ੍ਹੀ ਹੋ ਸਕਦੀ ਹੈ।
ਹਾਂ ਹਾਂ ਹਾਂ
ਤੇ ਜਦੋਂ ਤੁਸੀਂ ਇਕੱਲੇ ਜੱਟਾਂ ਦੀ ਗੱਲ ਕਰਦੇ ਹੋ, ਬਾਕੀ ਜਾਤਾਂ ਦੂਰ ਹੋ ਜਾਂਦੀਆਂ ਨੇ।
ਹਾਂ।
ਉਹ ਕਹਿੰਦੇ ਯਾਰ ਇਹ ਤਾਂ ਜੱਟਾਂ ਦੀ ਗੱਲ ਕਰਨ ਲੱਗ ਗਏ।
ਨਹੀਂ, ਉਹ
ਕਿਸਾਨੀ ਅੰਦੋਲਨ ਉਹਦੇ ਨਾਲ ਫਿੱਕਾ ਪੈਂਦਾ ਇਸ ਗੱਲ ਦੇ ਨਾਲ।
ਦਬੇ ਕੁਚਲੇ ਲੋਕ ਹੀ ਗੁਰੂ ਗੋਬਿੰਦ ਸਿੰਘ ਨਾਲ ਆਏ ਸੀ, ਅਤੇ ਜੇ ਅੱਜ ਜਾਟ ਵੀ ਆਪਣੇ ਆਪ ਨੂੰ ਦਬਿਆ ਹੋਇਆ ਜਾਂ ਕੁਚਲਿਆ ਹੋਇਆ ਮਹਿਸੂਸ ਕਰਦਾ, ਤਾਂ ਹੀ ਉਹ ਗੁਰੂ ਗੋਬਿੰਦ ਸਿੰਘ ਵੱਲ ਆ ਰਿਹਾ ਨਾ, ਅਤੇ ਆ ਜਾਵੇ, welcome.
ਪਰ ਸਿੱਖਾਂ 'ਚ ਜਿਹੜੀ ਇੱਕ ਧਿਰ ਦਾ ਥਾਟ ਆ ਖਾਲਿਸਤਾਨ, ਉਹ ਜਾਟਾਂ ਨੂੰ ਤਾਂ ਫਿੱਟ ਨਹੀਂ, ਜਾਟਾਂ ਦਾ ਉਹ ਏਜੰਡਾ ਨਹੀਂ ਹੈਗਾ। ਉੱਥੇ ਵੀ ਤਾਂ ਫਾਲਟ ਲਾਈਨ ਆ ਫਿਰ। ਬਰੈਂਪਟਨ 'ਚ ਤਾਂ ਮੁੰਡੇ ਉੱਥੇ ਸਾਰੇ ਹਰਿਆਣੇ ਦੇ ਮੁੰਡੇ ਸੀ ਉਹ।
ਬਰੈਂਪਟਨ ਦੀ ਜਿਹੜੀ ਘਟਨਾ ਹੋਈ ਹੈ, ਜਿਹੜੇ ਬਰੈਂਪਟਨ ਦੀ ਘਟਨਾ ਨੇ ਹੀ ਜਾਟਾਂ ਨੂੰ ਫਿਕਰ ਪਾਇਆ ਵੀ ਜੇ ਜਾਟਾਂ ਨੂੰ ਅਤੇ ਸਿੱਖਾਂ ਨੂੰ ਲੜਾ ਤਾ ਇਹਨਾਂ ਨੇ, ਜਿਹੜੀ ਲੜਾਈ ਅਸੀਂ ਮਿਟਾਈ ਹੈ ਕਿਸਾਨ ਅੰਦੋਲਨ 'ਚ, ਅਤੇ ਇਹ ਫਿਰ ਸਾਡੇ ਵਿੱਚ ਦੁਬਾਰਾ ਪਾੜ ਪਾ ਦੇ।
ਜਦੋਂ ਤੁਸੀਂ ਇਹ ਥਾਟ ਨੂੰ ਪ੍ਰਵੇਲ ਕਰੂਗਾ ਚਾਰਾਂ ਸਟੇਟਾਂ 'ਚ ਜਾਂ ਤਿੰਨ ਸਟੇਟਾਂ 'ਚ, ਤੇ ਮੇਨ ਸਟ੍ਰੀਮ politics ਦਾ ਇਹ ਫਾਇਦਾ ਸਿੱਧਾ bjp ਨੂੰ ਦੇਊ।
ਹਾਂ, ਲੱਗਦਾ ਹੁੰਦਾ ਕਦੀ ਕਦੀ।
ਤੈਅ ਹੋ ਗਿਆ ਨਾ ਕਿ ਹਰਿਆਣਾ 'ਚ ਕੁਮਾਰੀ ਸ਼ੈਲਜਾ ਨੂੰ ਪਿੱਛੇ ਕੀਤਾ, ਗੈਰ ਜਾਟ ਸਾਰੇ ਇਕੱਠੇ ਹੋ ਗਏ, ਜਾਟ ਜਾਟ politics ਲੋਕਾਂ ਨੂੰ ਲੱਗਿਆ ਹੁੱਡਾ ਆ ਗਿਆ, ਗੈਰ ਜਾਟਾਂ ਨੂੰ ਤੰਗ ਕਰਨਗੇ।
ਅਤੇ ਫਿਰ ਇਹ ਵੀ ਤਾਂ ਕੁਛ ਥੋੜ੍ਹਾ ਆਪਣੀ ਬਾਹਾਂ ਖੁੱਲ੍ਹੀਆਂ ਕਰਨਗੇ ਨਾ ਜਾਟ ਵੀ, ਤਾਂ ਹੁਣ ਹਰਿਆਣੇ 'ਚ ਇਹਨਾਂ ਨੇ ਵੀ ਤਾਂ ਦੇਖ ਲਿਆ ਵੀ ਅਸੀਂ ਜਿਹੜੀ ਗਲਤੀ ਕੀਤੀ ਹੈ ਸਾਡੀ ਰਾਜਨੀਤੀ 'ਚ, ਅਸੀਂ ਜਿਹੜੀ ਗਲਤੀ ਕੀਤੀ, ਉਹ ਕੁਛ ਸਿੱਖਣਗੇ ਇਹ ਵੀ।
ਮੇਨ ਸਟ੍ਰੀਮ politics ਆ, ਉਸ ਤੋਂ ਪਹਿਲਾਂ ਹੀ ਹਾਸ਼ੀਏ ਤੇ ਪਏ ਨੇ, ਹੋਰ ਹਾਸ਼ੀਏ ਤੇ ਚਲੇ ਜਾਣਗੇ।
ਮੈਨੂੰ ਨਹੀਂ ਲੱਗਦਾ ਹਾਸ਼ੀਏ 'ਤੇ ਜਿੱਥੇ ਜਾਣਾ ਸੀ ਉੱਥੇ ਚਲੇ ਗਏ ਉਹ।
ਪੰਜਾਬ 'ਚ ਆਪਾਂ ਅਕਾਲੀ ਦਲ ਦੇਖ ਰਹੇ ਹਾਂ ਖੂੰਜੇ ਲੱਗ ਗਿਆ, ਹਰਿਆਣਾ 'ਚ ਇਨੈਲੋ ਖੂੰਜੇ ਲੱਗ ਗਈ ਇਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਲੀ।
ਹਾਂ ਹਾਂ,
ਹੁੱਡਾ ਤਾਂ ਹਾਰਿਆ ਕਿਉਂਕਿ ਜਾਟਵਾਦ ਭਾਰੂ ਹੋ ਗਿਆ, ਕਿਉਂਕਿ ਜੱਟਾਂ ਦੀ politics ਭਾਰੂ ਹੋ ਗਈ। ਬਾਕੀਆਂ ਨੂੰ ਜੇ ਜੱਟ ਨੇ ਚੀਫ ਮਿਨਿਸਟਰ ਬਣਨਾ, ਬਾਕੀਆਂ ਨੂੰ ਨਾਲ ਤਾਂ ਲੈਣਾ ਪੈਣਾ ਨਾ।
ਤੁਹਾਡੀ ਮਾਨਸਿਕਤਾ ਪਹਿਲਾਂ ਬਦਲੋਗੇ ਤਾਂ ਫੇਰ ਹੀ ਸਿੱਖੀ 'ਚ ਜਾਓਗੇ।
ਬਿਲਕੁਲ। ਹੂੰ ਹੂੰ
ਜੇ ਤੁਹਾਡੀ ਮਾਨਸਿਕਤਾ ਉਹੀ ਆ ਵੀ ਦਲਿਤ ਨੂੰ ਤੁਸੀਂ ਵੇਖ ਹੀ ਨਹੀਂ ਚਾਹੋਗੇ, ਉਹਨਾਂ ਨੂੰ ਆਪਣੀਆਂ ਵੱਟਾਂ 'ਤੇ ਹੀ ਨਹੀਂ ਚੜ੍ਹਨ ਦਓਗੇ, ਤੇ ਫਿਰ ਸਿੱਖ ਬਣ ਕੇ ਜੋ ਮਰਜ਼ੀ ਬਣੀ ਜਾਓ, ਫਿਰ ਤਾਂ ਕੁਛ ਨਹੀਂ ਹੋਣ ਲੱਗਿਆ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ yadwinder Singh. ਪਿਛਲੇ ਦੌਰ ਤੋਂ ਸਿੱਖ ਤੇ ਜੱਟ ਆਪਣੇ ਆਪ ਨੂੰ ਮੇਨ ਸਟ੍ਰੀਮ ਰਾਜਨੀਤੀ ਚਾਹੇ ਹਾਸ਼ੀਏ ਤੇ ਮੰਨਦੇ ਨੇ, ਪਰ ਰਜਿਸਟੈਂਸ ਦੀ politics 'ਚ ਇਹਨਾਂ ਨੇ ਇੰਡੀਆ ਦੀ ਰਾਜਨੀਤੀ ਨੂੰ ਵੱਡੇ ਤੌਰ ਤੇ ਪ੍ਰਭਾਵਿਤ ਕੀਤਾ। ਪਿਛਲਾ kisan andolan ਜਾਂ ਫਿਰ ਹੁਣ ਡੱਲੇਵਾਲ ਬੈਠੇ ਨੇ, ਉਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਅੰਦਰ ਹਰਿਆਣਾ, ਰਾਜਸਥਾਨ, ਪੰਜਾਬ ਤੇ ਉੱਤਰ ਪ੍ਰਦੇਸ਼ ਦੇ ਜੱਟ ਤੇ ਜਾਟ ਇਕੱਠੇ ਹੋਏ, ਜਿਨ੍ਹਾਂ ਨੇ ਕਿਹਾ ਕਿ ਅਸੀਂ ਆਪਣੀ ਰਾਜਨੀਤੀ ਨੂੰ ਤਕੜਾ ਕਰੀਏ ਤਾਂ ਹੀ ਸਾਨੂੰ ਕੁਝ ਮਿਲ ਸਕਦਾਗਾ। ਇੰਡੀਆ ਦੇ ਅੰਦਰ ਇੱਕ ਵੱਖਰੇ ਤਰ੍ਹਾਂ ਦੀ ਕੰਸੋਲੀਡੇਸ਼ਨ ਹੋ ਰਹੀ ਹੈ। ਇਸ ਪੂਰੇ ਖਿੱਤੇ ਨੂੰ ਭਾਰਤੀ ਉਪ ਮਹਾਦੀਪ ਵੀ ਕਿਹਾ ਜਾਂਦਾ, ਕਿਉਂਕਿ ਛੋਟੀਆਂ-ਛੋਟੀਆਂ ਰਿਆਸਤਾਂ ਸੀ, ਉਹਨਾਂ ਦੀਆਂ ਆਪਣੀਆਂ ਆਪਣੀਆਂ ਪਛਾਣਾਂ ਸੀ, ਯਾਨੀ ਆਇਡੈਂਟੀਟੀ ਦੀ ਜਿਹੜੀ politics ਸੀਗੀ ਉਹ ਹਮੇਸ਼ਾ ਕੰਮ ਕਰਦੀ। ਜਿਵੇਂ ਯੂਰਪ ਦੇ ਅੰਦਰ ਅਸੀਂ ਦੇਖਿਆ, ਦੁਨੀਆ ਦੇ ਹੋਰ ਹਿੱਸਿਆਂ ਦੇ ਅੰਦਰ ਆਇਡੈਂਟੀਟੀ politics ਤਿੱਖੀ ਹੋਈ, ਤਾਂ ਇੰਡੀਆ ਦੇ ਅੰਦਰ ਵੀ ਧਰਮ ਤੇ ਜਾਤ ਦੀ ਪਛਾਣ ਦੀ ਰਾਜਨੀਤੀ ਅਲੱਗ-ਅਲੱਗ ਤਰੀਕੇ ਦੇ ਨਾਲ ਤਿੱਖੀ ਹੁੰਦੀ ਰਹੀ ਹੈ, ਅਲੱਗ-ਅਲੱਗ ਤਰੀਕੇ ਨਾਲ ਸ਼ੇਪ ਲੈਂਦੀ ਰਹੀ ਹੈ। ਅੱਜ ਸਾਡੇ ਨਾਲ ਇਹਨਾਂ ਦੋਵੇਂ ਮਸਲਿਆਂ ਤੇ ਗੱਲ ਕਰਨ ਦੇ ਲਈ ਬਾਪੂ ਹਰਦੀਪ ਸਿੰਘ ਡਿਬਡਿਬਾ ਨੇ, ਨਵਰੀਤ ਦੇ ਦਾਦਾ ਜੀ ਜਿਹੜੇ kisan andolan 'ਚ ਸ਼ਹੀਦ ਹੋਏ ਸੀ, ਨਵਰੀਤ 25 ਸਾਲ ਦੀ ਉਮਰ 'ਚ, ਉਹਨਾਂ ਦੇ ਦਾਦਾ ਜੀ ਨੇ ਹਰਦੀਪ ਸਿੰਘ ਡਿਬਡਿਬਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡੱਲੇਵਾਲ ਹੋਰਾਂ ਨੂੰ ਮਿਲ ਕੇ ਵੀ ਆਏ ਨੇ ਕਿ ਕਿੱਧਰ ਨੂੰ ਜਾ ਰਹੀ ਹੈ ਰਾਜਨੀਤੀ ਔਰ ਸੈਂਟਰ ਨੂੰ ਕੀ ਸੋਚਣਾ ਚਾਹੀਦਾ, ਸਟੇਟਾਂ ਨੂੰ ਕੀ ਕਰਨਾ ਚਾਹੀਦਾ, ਨੈਗੋਸ਼ੀਏਸ਼ਨ ਕੀ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਪਹਿਲਾਂ ਤਾਂ ਤੁਸੀਂ ਮਿਲ ਕੇ ਆਏ ਹੋ ਡੱਲੇਵਾਲ ਸਾਹਿਬ ਨੂੰ, ਥੋੜ੍ਹਾ ਦੱਸੋ ਕੀ ਗੱਲਾਂ ਬਾਤਾਂ ਹੋਈਆਂ ਤੁਹਾਡੀ, ਕਿਵੇਂ ਉਹਨਾਂ ਦੀ ਹਾਲਤ?
ਹਾਲਾਤ ਵੀ 17-18 ਦਿਨ ਹੋ ਗਏ ਬੈਠਿਆਂ ਨੂੰ ਭੁੱਖ ਹੜਤਾਲ 'ਤੇ, ਸਰੀਰਕ ਤੌਰ 'ਤੇ ਤਾਂ ਕਮਜ਼ੋਰੀ ਹੈਗੀ ਆ, ਪਰ ਮੈਨੂੰ ਲੱਗਿਆ ਵੀ ਮਾਨਸਿਕ ਤੌਰ 'ਤੇ ਉਹ ਠੀਕ ਨੇ, ਚੜ੍ਹਦੀ ਕਲਾ 'ਚ ਨੇ, ਉਹ ਆਪਣੇ ਕਾਜ਼ ਪ੍ਰਤੀ ਸਮਰਪਿਤ ਨੇ, ਉਹ ਮਤਲਬ ਉਹਨਾਂ ਦੇ ਕੋਈ ਰਿਗਰੈਟ ਨਹੀਂ ਹੈਗਾ। ਔਰ ਉਹ ਕਹਿੰਦੇ ਆ ਵੀ ਗੁਰੂ ਨਾਨਕ ਸਾਹਿਬ ਨੂੰ ਜੋ ਭਾਉਂਦਾ ਉਹ ਹੋ ਜਾਣਾ, ਅਤੇ ਮੈਨੂੰ ਇਸ ਨਾਲ ਨਹੀਂ ਹੈਗਾ। ਮੈਂ ਆਪਣੇ ਕਾਜ਼ ਵਾਸਤੇ ਜੇ ਮੇਰਾ ਸਰੀਰ ਲੱਗਦਾ ਹੈ ਤਾਂ ਮੈਂ ਲਾ ਦੇਣਾ।
ਬੜੇ ਅਡਿੱਗ ਨੇ, ਮੈਂ ਵੀ ਮਿਲ ਕੇ ਆਇਆ ਸੀ ਉਹਨਾਂ ਨੂੰ ਪਿਛਲੇ ਦਿਨਾਂ ਦੇ ਅੰਦਰ।
ਬਿਲਕੁਲ।
ਉਹਨਾਂ ਨੇ ਇਹੀ ਕਿਹਾ ਕਿ yadwinder ਆਖਰੀ ਲੜਾਈ ਲੜ ਰਹੇ ਹਾਂ ਅਤੇ ਅਸੀਂ ਤਾਂ, ਮੈਂ ਪੁੱਛਿਆ ਕੋਈ ਸੁਨੇਹਾ, ਕੋਈ ਗੱਲਬਾਤ ਚੱਲ ਰਹੀ ਹੈ ਜੀ, ਕੋਈ ਸੈਂਟਰ ਵੱਲੋਂ ਆਇਆ ਸੁਨੇਹਾ ਤੁਹਾਨੂੰ, ਕੋਈ ਗੱਲਬਾਤ? ਪਰ ਉਹ ਬੜੇ ਅਡਿੱਗ ਸੀਗੇ।
ਹਾਂ, ਮੈਂ ਕਿਹਾ ਵੀ ਡੱਲੇਵਾਲ ਬਣਨ ਵਾਸਤੇ 50 ਸਾਲ ਦਾ ਸਫ਼ਰ ਚਾਹੀਦਾ, ਡੱਲੇਵਾਲ ਕਿਤੇ ਐਵੇਂ ਥੋੜ੍ਹੀ ਕੋਈ ਬਣ ਜਾਂਦਾ, ਅਤੇ ਤੁਸੀਂ ਐਸੈਟਸ ਹੋ ਸਾਡੇ ਵਾਸਤੇ ਇੱਕ।
ਹੂੰ
ਅਤੇ ਉਹ ਕਹਿੰਦੇ ਨਹੀਂ, ਬਸ ਮੈਂ ਜੋ ਫੈਸਲਾ ਮਹਾਰਾਜ ਨੂੰ ਮਨਜ਼ੂਰ ਆ ਹੋ ਗਿਆ, ਹੁਣ ਹੋ ਗਿਆ।
ਹੂੰ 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 ਤੁਹਾਨੂੰ ਕੀ ਲੱਗਦਾ ਕੋਈ ਆਉਣ ਵਾਲੇ ਦਿਨਾਂ 'ਚ ਕੁਝ ਹੋ ਸਕਦਾ ਹੈਗਾ ਕੋਈ?
ਹਾਂ, ਦੇਖੋ, ਜਿਸ ਤਰ੍ਹਾਂ ਦਾ ਸਰਕਾਰਾਂ ਦੇ ਪਹਿਲਾਂ ਦੇ ਰਵੱਈਏ ਆਪਾਂ ਦੇਖਦੇ ਹਾਂ, ਅੰਨਾ ਹਜ਼ਾਰੇ ਤੋਂ ਲੈ ਕੇ ਵੀ, ਜਦੋਂ ਇਹੋ ਜਿਹੀ ਪੁਜ਼ੀਸ਼ਨ 'ਚ ਸਰਕਾਰ ਫਸਦੀ ਆ ਤਾਂ ਫਿਰ ਉਹ ਕਰਦੀ ਆ, ਉਹ ਚੱਕ ਚਕਾਈ ਕਰ ਲੈਂਦੀ ਹੈ। ਜਿਵੇਂ ਆਪਣੇ ਨੂੰ ਬਾਬਾ ਸੂਰਤ ਸਿੰਘ ਨੂੰ ਲੈ ਗਏ ਸੀ ਚੱਕ ਕੇ, ਉਹ ਕਈ ਸਾਲ ਵਿਚਾਰੇ ਨੂੰ ਹੋਸਪਿਟਲ 'ਚ ਰੱਖਿਆ। ਅਤੇ ਜਦੋਂ ਇਹਨਾਂ ਦੀ, ਕਿਉਂਕਿ ਇਹਨਾਂ ਦੀ ਤਾਂ ਜਾਨ ਨੂੰ ਬਣਨੀ ਹੈ ਨਾ, ਜੇ ਮੰਨ ਲਓ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਵੇ ਤਾਂ ਇਹਨਾਂ ਵਾਸਤੇ ਤਾਂ ਸਾਂਭਣਾ ਔਖਾ ਹੋ ਜਾਏਗਾ ਪੰਜਾਬ।
ਹੂੰ
ਪੰਜਾਬ ਕੀ, ਪੰਜਾਬ ਤੋਂ ਬਾਹਰ ਵੀ ਲੋਕ ਜਿਹੜੇ ਨੇ, ਜਿਹੜੇ ਕਿਸਾਨ ਅੰਦੋਲਨ ਨਾਲ ਜੁੜੇ ਹੋਏ ਨੇ, ਉਹ ਦੁਬਾਰਾ ਜਿਹੜੇ ਆ ਉੱਠ ਕੇ ਗਲ ਪੈ ਜਾਣਗੇ ਇਹਨਾਂ ਦੇ।
ਹੂੰ ਹੂੰ
ਅਤੇ ਇਸ ਲਈ ਮੇਰੇ ਖਿਆਲ ਇੱਥੋਂ ਤੱਕ ਜਾਣ ਨਹੀਂ ਦੇਣਗੇ।
ਹੂੰ ਹੂੰ
ਔਰ ਉਹਦਾ ਇੱਕ ਮਤਲਬ ਦੂਜਾ ਹੱਲ ਤਾਂ ਇਹ ਕਰਦੇ ਦਿਸਦੇ ਨਹੀਂ ਵੀ ਉਹਨਾਂ ਦੀਆਂ ਮੰਗਾਂ ਮੰਨ ਲੈਣ।
ਹੂੰ
ਇਹਨਾਂ ਕੋਲ ਇੱਕੋ ਹੀ ਆ ਫਿਰ ਲੈ ਦੇ ਕੇ ਵੀ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਣਗੇ। ਚੱਕ ਕੇ ਲਿਜਾਣ ਵਾਸਤੇ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਉੱਥੇ ਪਹਿਰੇਦਾਰੀ ਤਾਂ ਬਹੁਤ ਸਖਤ ਆ, ਫਿਰ ਟਰਾਲੀਆਂ ਟਰੂਲੀਆਂ ਨੂੰ ਤੁਸੀਂ ਵੀ ਦੇਖ ਆਏ ਹੋਵੋਗੇ, ਉਹਨਾਂ ਨੇ ਵੈਲਡਿੰਗ ਵਗੈਰਾ ਕਰਕੇ ਘੇਰਾਬੰਦੀ ਤੇ ਮਜ਼ਬੂਤ ਕਰ ਰੱਖੀ, ਪਰ ਸਰਕਾਰਾਂ ਦੇ ਅੱਗੇ ਕੀ ਹੁੰਦੀਆਂ ਜੀ ਇਹ ਚੀਜ਼ਾਂ, ਉਹ ਫਿਰ ਉੱਥੇ ਹੋ ਜਾਂਦਾ ਸਾਰਾ ਕੁਛ।
ਹੂੰ ਹਾਂ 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 ਹਾਂ, ਮੈਂ ਦੇਖ ਕੇ ਆਇਆ ਜੀ। ਹੂੰ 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 ਹੂੰ। ਤੁਹਾਨੂੰ ਲੱਗਦਾ MSP ਵਾਲੇ ਮਸਲੇ 'ਤੇ, ਇਹਨਾਂ ਮਸਲਿਆਂ 'ਤੇ, ਕਿਉਂਕਿ ਜਦੋਂ ਸਮਝੌਤਾ ਹੋਇਆ ਸੀ ਤੁਹਾਡੇ, ਜਦੋਂ PM Modi ਨੇ ਐਲਾਨ ਕੀਤਾ ਸੀ, ਉਹਨਾਂ ਨੇ ਬੜੇ ਖੁੱਲ੍ਹੇ ਦਿਲ ਨਾਲ ਉਦੋਂ ਕਿਹਾ ਵੀ ਸੀਗਾ ਵੀ ਚਲੋ ਜੋ ਵੀ ਹੋਇਆ ਠੀਕ ਆ, ਹੁਣ ਅੱਗੇ ਆਪਾਂ ਚੀਜ਼ਾਂ ਨੂੰ ਠੀਕ ਕਰਾਂਗੇ। ਉਦੋਂ MSP ਵਾਲੀ ਗੱਲ ਕਹੀ ਗਈ ਸੀ, ਕਮੇਟੀਆਂ ਬਣਾਈਆਂ ਗਈਆਂ ਸੀ। ਕੋਈ ਤੁਹਾਨੂੰ ਲੱਗਦਾ ਇਸ ਅੰਦੋਲਨ 'ਚ ਕੋਈ ਗੱਲ ਸਿਰੇ ਵੀ ਲੱਗ ਸਕਦੀ ਹੈ, ਹੋ ਸਕਦਾ ਮਿਲ ਜੇ ਕੁਛ ਕਿਸਾਨਾਂ ਨੂੰ?
ਮੈਨੂੰ ਲੱਗਦਾ ਨਹੀਂ ਜੀ, ਕਿਉਂਕਿ ਜਿਸ ਤਰ੍ਹਾਂ ਦੀਆਂ ਪਾਲਿਸੀਆਂ ਨੇ BJP ਦੀਆਂ ਔਰ ਜਿਸ ਲਾਈਨ 'ਤੇ ਉਹ ਚੱਲਦੇ ਨੇ, ਉਹ ਹੁਣ ਇੱਕ ਤਾਂ ਮੈਨੂੰ ਲੱਗਦਾ ਵੀ ਉਹ ਜਿਹੜਾ ਉਸ ਨੂੰ ਜਿਹੜੀ ਹਾਰ ਦੀ ਸ਼ਰਮਿੰਦਗੀ ਹੈ ਜਿਹੜੀ ਪਹਿਲੀ ਵਾਲੀ ਕਿਸਾਨ ਅੰਦੋਲਨ ਦੀ, ਉਹ ਉਸ ਕਰਕੇ ਵੀ ਇਸ ਅੰਦੋਲਨ ਨੂੰ ਕੋਈ ਵੀ ਰਿਆਇਤ ਦੇਣ ਲਈ ਤਿਆਰ ਨਹੀਂ ਹੈਗੇ। ਮਤਲਬ ਵੀ ਜਿਹੜਾ ਵੀ ਉਹਨੂੰ ਆਪ ਕਹਿੰਦੇ ਸੀ ਅਕਸਰ ਵੀ modi ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਹਾਂ, ਅਤੇ ਉਹਨੇ ਉਹਦਾ ਵੀ ਉਹਨੂੰ ਗੁੱਸਾ ਹੈ। ਮਤਲਬ ਇਸ ਕਰਕੇ ਹੀ ਆਹ ਜੋ ਕੁਛ ਉਹਨੇ ਕੀਤਾ ਹਰਿਆਣੇ ਬਾਰਡਰ 'ਤੇ, ਇਹ ਕੋਈ ਐਵੇਂ ਥੋੜ੍ਹੀ ਕਰਦਾ ਹੁੰਦਾ ਵੀ ਆਪਣੇ ਹੀ ਦੇਸ਼ ਦੇ ਲੋਕ ਆਪਣੇ ਹੀ ਦੇਸ਼ 'ਚ ਜਾ ਨਾ ਸਕਣ ਔਰ ਇਸ ਤਰ੍ਹਾਂ ਦੇ ਬੈਰੀਕੇਡ ਹੋਣ, ਔਰ ਜੋ ਕੁਛ ਹੁਣ ਵੀ ਕਰ ਰਹੇ ਨੇ।
ਹੂੰ
ਪਹਿਲਾਂ ਤੁਸੀਂ ਕਹਿੰਦੇ ਸੀ ਟਰਾਲੀਆਂ ਨਹੀਂ ਜਾਣ ਦੇਣੀਆਂ, ਹੁਣ ਉਹ ਪੈਦਲ ਜਾਂਦੇ ਤਾਂ ਵੀ ਨਹੀਂ ਜਾਣ ਦਿੰਦੇ। ਅਤੇ ਇਹਦਾ ਮਤਲਬ ਗੱਲ ਕਿਤੇ ਹੋਰ ਹੈ ਨਾ, ਨੀਅਤ ਦੇ ਵਿੱਚ ਕੁਛ ਹੋਰ ਖੋਟ ਹੈ, ਅਤੇ ਇਸ ਕਰਕੇ ਫਿਰ ਨਹੀਂ ਹੋਣ ਦੇਣਗੇ।
ਹੂੰ ਹੂੰ ਹੂੰ
ਮੈਨੂੰ ਇੰਝ ਲੱਗਦਾ ਵੀ ਜਿਹੜਾ ਆਪਾਂ ਸਮਝਦੇ ਵੀ ਕੋਈ ਇਸ ਤਰ੍ਹਾਂ ਦੇ ਦਬਾਅ ਥੱਲੇ ਆਣ ਕੇ ਕੋਈ ਉਹ ਮੰਨ ਜਾਣਗੇ, ਉਸ ਦੀਆਂ ਸੰਭਾਵਨਾ ਘੱਟ ਨੇ। ਕਿਉਂਕਿ ਇੱਕ ਤਾਂ ਕਿਸਾਨ ਲੀਡਰਸ਼ਿਪ ਜਿਹੜੀ ਉਹ ਬਿਖਰੀ ਹੋਈ ਹੈ, ਹਾਲਾਂਕਿ ਅੱਜ ਇਕੱਠੇ ਹੋਣ ਦੀ ਉਮੀਦ ਹੈ, ਕਾਫੀ ਸਾਰੇ ਇਕੱਠੇ ਹੋ ਰਹੇ ਨੇ ਲੋਕ, ਪਰ ਉਹਨਾਂ ਕੋਲੇ ਵੀ ਤਾਂ ਸਾਰੀ ਇਨਫੋਰਮੇਸ਼ਨ ਹੁੰਦੀ ਆ ਵੀ ਇੰਨੇ ਟੁਕੜਿਆਂ 'ਚ ਵੰਡੀ ਹੋਈ ਲੀਡਰਸ਼ਿਪ ਆ, ਜੇ ਮਤਲਬ ਸਾਨੂੰ ਕੀ ਲੋੜ ਆ ਫਿਰ ਇੱਕ ਤੁਹਾਡੇ ਨਾਲ ਗੱਲ ਕਰੀਏ, ਠੀਕ ਹੈ ਨਾ।
ਹੂੰ ਹੂੰ
ਅਤੇ ਇਹ ਹੈਗਾ
ਇੰਨਾ ਇਹ ਵੀ ਗੱਲ ਹੈਗੀ ਕਿ ਉਹ ਦੇਖਦੇ ਨੇ ਕਿ ਤਾਕਤਵਰ ਕਿੰਨਾ ਅੰਦੋਲਨ 'ਚ, ਤਾਕਤ ਕਿੰਨੀ ਆ। ਦੋ ਪਹਿਲਾਂ ਤਾਂ ਕਿੰਨਾ ਤਾਕਤਵਰ ਸੀ ਅੰਦੋਲਨ ਪਿਛਲਾ ਤਾਂ,
ਨਹੀਂ, ਉਹ ਚੀਜ਼ ਤਾਂ ਬਣ ਹੀ ਨਹੀਂ ਸਕਦੀ ਨਾ, ਉਹ ਤਾਂ ਯੂਨੀਕ ਸੀਗੀ, ਹਾਂ, ਉਹ ਨਹੀਂ ਬਣ ਸਕਦੀ।
ਉਹ ਤਾਂ ਯੂਨੀਕ ਸੀ।
ਫਿਰ ਵੀ ਚਲੋ ਫਿਰ ਜੇ ਪੰਜਾਬ ਦੇ ਲੋਕਾਂ ਨੇ ਜਿੰਨਾ ਕੁ ਕਰ ਸਕਦੇ ਸੀ ਠੀਕ ਕੀਤਾ, ਇੱਕ ਤਰ੍ਹਾਂ ਨਾਲ ਅੰਦੋਲਨ 'ਚ ਹੀ ਹੈ, ਰੈਗੂਲਰ ਹੀ ਆਪਾਂ ਸਮਝ ਲਈਏ ਵੀ ਉਸ ਅੰਦੋਲਨ ਨੂੰ ਰੈਗੂਲਰ ਕਰ ਰਹੇ ਨੇ ਅਤੇ ਰੈਗੂਲਰਿਟੀ 'ਚ ਹੀ ਆ ਜਾਂਦਾ, ਕੰਟੀਨਿਊਟੀ ਆ ਉਹਦੇ 'ਚ, ਜ਼ਿਆਦਾ ਹੋਇਆ ਘੱਟ ਹੋਇਆ ਉਹ ਇੱਕ ਅਲੱਗ ਇਸ਼ੂ ਆ, ਪਰ ਕੰਟੀਨਿਊਟੀ ਤਾਂ ਹੈਗੀ ਹੈ ਨਾ।
ਉਹਦੀ ਕੰਟੀਨਿਊਟੀ ਹੈ ਇਹ। ਹੂੰ ਹੂੰ ਹੂੰ
ਕਿਉਂਕਿ ਜਿਹੜੀ ਲੜਾਈ ਸਾਡੀ, ਕਿਉਂਕਿ ਹੁਣ ਪੰਜਾਬ ਦੇ ਵਿੱਚ ਪੋਲੀਟੀਕਲ ਪਾਰਟੀ ਕੋਈ ਲੜ ਨਹੀਂ ਰਹੀ, ਪੰਜਾਬ ਵਾਸਤੇ ਵੀ ਨਹੀਂ ਲੜ ਰਹੀ।
ਹੂੰ
ਜੇ ਹੁਣ ਕੋਈ ਪੰਜਾਬ ਦੇ ਲਈ ਲੜ ਰਿਹਾ ਜਾਂ ਲੜ ਰਿਹਾ, ਮੰਗਾਂ ਉਹਦੀਆਂ ਕਿਹੋ ਜਿਹੀਆਂ ਹੋ ਸਕਦੀਆਂ, ਲੜ ਤਾਂ ਕਿਸਾਨ ਹੀ ਰਿਹਾ ਨਾ।
ਹੂੰ।
ਹਾਂ, ਇਹ
ਅੱਛਾ, ਦੂਸਰੀ ਗੱਲ ਜਿਹੜੀ ਆਪਾਂ ਪਿਛਲੇ ਦਿਨਾਂ 'ਚ ਦੇਖਿਆ, ਇੱਕ ਚੰਡੀਗੜ੍ਹ 'ਚ ਕਾਨਫਰੰਸ ਵੀ ਹੋਈ ਅਤੇ ਆਪਾਂ ਵੈਸੇ ਵੀ ਦੇਖ ਰਹੇ ਹਾਂ ਅਲੱਗ-ਅਲੱਗ ਥਾਵਾਂ ਦੇ ਉੱਤੋਂ ਜਿਹੜਾ ਜਾਟਾਂ ਵਾਲਾ ਜਾਂ ਜੱਟਾਂ ਵਾਲਾ ਜਾਂ ਪੀਜ਼ੈਂਟਰੀ ਕਹਿ ਦਈਏ ਆਪਾਂ ਇਹਨੂੰ, ਕਿਸੇ ਨੂੰ ਸ਼ਬਦਾਂ ਨਾਲ ਸਮੱਸਿਆ ਹੋ ਸਕਦੀ ਹੈ ਕਿ ਜੀ ਜਾਤਾਂ ਦੀ ਗੱਲ ਕਿਉਂ ਕਰਦੇ ਹੋ, ਜਾਤਾਂ ਦਾ ਪਿੱਛੇ ਇਹ ਗੱਲ ਤਾਂ ਸਾਂਝੀ ਸਰਬ ਸਾਂਝੀਵਾਲਤਾ ਦੀ ਗੱਲ ਕਰੀਏ ਆਪਾਂ ਤਾਂ ਇੱਕ ਤਰ੍ਹਾਂ ਪੀਜ਼ੈਂਟਰੀ ਆ ਸਾਰੀ ਉਹ ਆਪਾਂ ਦੇਖੀਏ ਹੈ ਨਾ, ਪੀਜ਼ੈਂਟ ਆਗਾ, ਖੇਤੀਬਾੜੀ ਨਾਲ ਜੁੜਿਆ ਹੋਇਆ ਬੰਦਾ, ਚਾਹੇ ਰਾਜਸਥਾਨ ਦਾ, ਚਾਹੇ ਯੂਪੀ ਦਾ, ਚਾਹੇ ਪੰਜਾਬ ਦਾ, ਚਾਹੇ ਹਰਿਆਣੇ ਦਾ।
ਹਾਂ,
ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਇਸ ਕੰਸੋਲੀਡੇਸ਼ਨ ਨੂੰ?
ਵੈਸੇ ਤਾਂ ਆਲ ਓਵਰ ਜੇ ਆਪਾਂ ਦੇਖੀਏ ਵੀ ਆਹ ਜਿਹੜੀਆਂ ਸਟੇਟਾਂ ਜਾਟ ਹੈਗੇ ਨੇ ਕਾਫੀ ਵੱਡੀ ਗਿਣਤੀ ਵਿੱਚ, ਇਹਨਾਂ ਦੀ ਸ਼ਿਕਾਇਤ ਤਾਂ ਹਰ ਸਟੇਟ ਵਿੱਚ ਹੈਗੀ ਹੈ।
ਹੂੰ
ਵੀ ਰਾਜਸਥਾਨ 'ਚ ਵੀ ਇਹਨਾਂ ਦੀ ਸ਼ਿਕਾਇਤ ਰਹੀ ਸਾਰੀ, ਮਤਲਬ ਹੁਣ ਤੱਕ ਵੀ ਸਾਡੇ ਜਾਟਾਂ ਨੂੰ ਕਦੀ ਵੀ ਇਹ ਮੁੱਖ ਮੰਤਰੀ ਨਹੀਂ ਬਣਨ ਦਿੰਦੇ ਰਾਜਸਥਾਨ ਦੇ ਵਿੱਚ, ਜਾਂ ਸਾਨੂੰ ਚੰਗੀਆਂ ਪੋਸਟਾਂ 'ਤੇ ਨਹੀਂ ਜਾਣ ਦਿੰਦੇ। ਇਹ ਲੜਾਈ ਤਾਂ ਰਾਜਸਥਾਨ 'ਚ ਵੀ ਹੈਗੀ ਹੈ। ਯੂਪੀ ਦੇ ਜਾਟਾਂ ਦੇ ਵਿੱਚ ਵੀ ਇਹ ਸੀਗਾ ਵੀ ਸਾਨੂੰ ਜਾਟਾਂ ਨੂੰ, ਚੌਧਰੀ ਚਰਨ ਸਿੰਘ ਦੇ ਮਾਮਲੇ 'ਚ ਤੁਸੀਂ ਦੇਖ ਲਓ, ਪ੍ਰਧਾਨ ਮੰਤਰੀ ਬਣਿਆ ਵੀ ਅਤੇ ਉਹਨੂੰ ਚੱਲਣ ਨਹੀਂ ਦਿੱਤਾ ਗਿਆ, ਜਾਂ ਉਸਦੇ ਜਿਹੜੇ ਅਤੇ ਹਰਿਆਣਾ ਵਾਲੇ ਤਾਂ ਪਹਿਲਾਂ ਨਹੀਂ ਸੀ ਇੰਨੇ, ਮਤਲਬ ਆਪਾਂ ਸਮਝਦੇ ਵੀ ਇਹ ਤਾਂ ਸੰਤੁਸ਼ਟ ਜਿਹੇ ਹੀ ਰਹੇ ਆ ਸਰਕਾਰਾਂ ਦੇ ਨਾਲ। ਪਰ ਜਦੋਂ ਹੁਣ ਐਰਕੀ ਵਾਰੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਲੱਗਿਆ ਨਾ ਵੀ ਸਾਡੀ ਹੋਂਦ ਨੂੰ ਖਤਰਾ ਹੋ ਗਿਆ ਜਿਵੇਂ, ਹੁਣ ਇਹਨਾਂ ਨੇ ਇਹ ਜਿਹੜਾ ਇਸ਼ੂ ਉਠਾਇਆ ਹੈ ਵੀ ਜਾਟਾਂ ਦਾ ਸਿੱਖ ਬਣਨ ਵਾਲਾ। ਵੈਸੇ ਤਾਂ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਦੋਂ ਹੀ ਇੱਧਰ ਵੱਲ ਨੂੰ ਰੁਝਾਨ ਤਾਂ ਬਣ ਹੀ ਗਿਆ ਸੀ ਜਾਟਾਂ ਦਾ ਵੀ ਸਾਨੂੰ ਸਿੱਖ ਬਣਨਾ ਚਾਹੀਦਾ। ਵੈਸੇ ਵੀ ਆਲ ਓਵਰ ਆਪਾਂ ਵੇਖੀਏ ਜਾਟਾਂ ਦੇ ਪਿੰਡਾਂ 'ਚ ਮੈਂ ਜਾਂਦਾ ਰਹਿੰਦਾ ਅਕਸਰ, ਉੱਥੇ ਕੋਈ ਮੰਦਰਾਂ ਮੁੰਦਰਾਂ ਵਾਲੀ ਔਰ ਪੂਜਾ ਪੱਧਤੀ ਵਾਲੀ ਕੋਈ ਇਹੋ ਜਿਹੀ ਗੱਲ ਹੈ ਨਹੀਂ। ਇਹ ਲੋਕ ਜ਼ਿਆਦਾ ਧਾਰਮਿਕ ਹੈ ਨਹੀਂ। ਮੈਂ ਇਹਨਾਂ ਨੂੰ ਵੇਖਦਾ ਵੀ ਜਿਵੇਂ ਦੂਜੇ ਜਗਰਾਤੇ ਕਰਾਈ ਜਾਂਦੇ ਆ, ਇੱਧਰ ਐਵੇਂ ਟੱਲ ਟੱਲ ਖੜਕਾਈ ਜਾਂਦੇ, ਮਤਲਬ ਇਹ ਲੋਕ, ਇਹ ਕਮਿਊਨਿਟੀ ਨਹੀਂ ਕਰਦੀਆਂ ਇਹ ਤਾਂ ਥੋੜ੍ਹੀਆਂ ਬਹੁਤੀਆਂ ਕੋਈ ਇਹਨਾਂ ਦੀਆਂ ਰਸਮਾਂ ਹੋਣਗੀਆਂ।
ਹੂੰ
ਮੰਦਰ ਵੀ ਮੈਂ ਤਾਂ ਇਹਨਾਂ ਦੇ ਕੋਈ ਬਹੁਤੇ ਵੱਡੇ ਨਹੀਂ ਵੇਖੇ ਕਦੀ, ਐਵੇਂ ਚਾਰ ਕਿੱਟਾਂ ਰੱਖ ਕੇ ਉੱਤੇ ਇੱਕ ਝੰਡੀ ਜਿਹੀ ਲਾਈ ਹੁੰਦੀ ਹੈ।
ਹੂੰ
ਅਤੇ ਇਹ ਹੈ ਨਹੀਂ ਗੇ, ਮਤਲਬ ਇਹ ਸਿੱਖੀ ਦੇ ਨੇੜੇ ਆ ਮੈਂ ਸਮਝਦਾ, ਕਿਉਂਕਿ ਇਹਨਾਂ ਦੇ ਨਾਂ ਔਰ ਜਾਤਾਂ ਗੁੱਤਾਂ ਵੀ ਉਹੋ ਜਿਹੀਆਂ ਨੇ। ਹਰਿਆਣੇ 'ਚ ਵੀ ਸੰਧੂ, ਜੱਟ, ਢਿੱਲੋਂ ਸਾਰੇ ਹੈਗੇ ਨੇ, ਅਤੇ ਜਿਹੜੀਆਂ ਬੀਬੀਆਂ ਨੇ ਉਹਨਾਂ ਦੇ ਨਾਂ ਨਾਲ ਕੌਰ ਲੱਗਦਾ ਇਹਨਾਂ ਦੀਆਂ ਦੇ।
ਹੂੰ ਹੂੰ
ਔਰ ਸਾਡੇ ਯੂਪੀ 'ਚ ਤਾਂ ਇੱਕ ਬਹੁਤ ਵੱਡੀ ਗਿਣਤੀ ਹੈ ਜਿਨ੍ਹਾਂ ਨੂੰ ਪਛਾਦੇ ਜਾਟ ਕਹਿੰਦੇ ਨੇ। ਪਛਾਦੇ ਜਾਟ ਮਤਲਬ ਪੱਛਮ ਦੇ ਜਾਟ, ਉਹ ਬਹੁਤ ਪੁਰਾਣੇ ਜਾ ਕੇ ਵਸੇ ਹੋਏ ਨੇ, ਜਿਹੜੇ 12 ਮਿਸਲਾਂ ਵੇਲੇ ਅਤੇ ਜਿਹੜਾ ਏਰੀਏ 'ਚ ਅਸੀਂ ਹੁਣ ਤਰਾਈ ਦੇ ਵਿੱਚ ਸਿੱਖ ਵਸੋਂ ਆ ਜਿਹੜੀ ਸਾਰੀ, ਉਹ ਐਕਚੁਅਲ 'ਚ ਉਹ ਜਿਹੜਾ ਕਰੋੜ ਸਿੰਘੀਆ ਮਿਸਲ ਦੇ ਸੀਗੇ ਜਿਹੜੇ ਮਤਲਬ ਜ਼ਿਆਦਾਤਰ ਜਿਨ੍ਹਾਂ ਨੇ ਦਿੱਲੀ 'ਤੇ ਕੀਤਾ ਸੀਗਾ ਕਬਜ਼ਾ ਲਾਲ ਕਿਲ੍ਹੇ ਦੇ, ਬਾਬਾ ਬਘੇਲ ਸਿੰਘ ਜੀ, ਉਹਨਾਂ ਦੀ ਮਿਸਲ ਦੇ ਟਾਈਮ ਦੇ ਉਹ ਲੋਕ ਬੈਠੇ ਆ। ਅਤੇ ਹੌਲੀ ਹੌਲੀ, ਕਿਉਂਕਿ ਉਦੋਂ ਕਮਿਊਨੀਕੇਸ਼ਨ ਨਹੀਂ ਸੀ ਇੰਨਾ ਹੁੰਦਾ, ਅਤੇ ਉਹ ਉਸ ਏਰੀਏ ਦੇ ਰਹਿਣ ਦੇ ਅਕੋਰਡਿੰਗ ਉਹਨਾਂ ਦੀ ਬੋਲ ਬਾਣੀ, ਉਹਨਾਂ ਦਾ ਪਹਿਰਾਵਾ ਉਹੋ ਜਿਹਾ ਹੋ ਗਿਆ। ਪਰ ਮੰਨਦੇ ਉਹ ਗੁਰਦੁਆਰੇ ਨੂੰ ਆ, ਆਪਣੇ ਵਿਆਹ ਮਰਨੇ ਸਾਰੀਆਂ ਰਸਮਾਂ ਗੁਰੂ ਗ੍ਰੰਥ ਸਾਹਿਬ ਨਾਲ ਕਰਦੇ। ਉਹਨਾਂ ਨੂੰ ਪਿਛਲੇ ਟਾਈਮ ਦੇ ਵਿੱਚ, ਮਤਲਬ ਅੱਜ ਤੋਂ ਸਮਝ ਲਓ 50 ਕੁ ਸਾਲ ਪਹਿਲਾਂ, 60 ਸਾਲ ਪਹਿਲਾਂ ਇੱਕ ਆਪਣਾ ਸਪੀਕਰ ਹੁੰਦਾ ਸੀ ਸਰਦਾਰ ਹੁਕਮ ਸਿੰਘ ਅਤੇ ਇੱਕ ਸਰਦਾਰ ਦਿੱਲੀ ਵਾਲੇ ਟੈਕਸਲਾ TV ਵਾਲੇ ਹੁੰਦੇ ਸੀ। ਉਹਨਾਂ ਨੇ ਉਹ ਪਛਾਦੇ ਜੱਟਾਂ 'ਚ ਬਹੁਤ ਕੰਮ ਕੀਤਾ। ਉਹਨਾਂ ਨੇ ਮਹਿਰੌਲੀ ਦੇ ਵਿੱਚ ਇੱਕ ਸੰਸਥਾ ਬਣਾਈ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਜਿਹਦਾ ਇੱਥੇ 28 ਸੈਕਟਰ 'ਚ ਵੀ ਹੈਗਾ ਸਬ ਆਫਿਸ। ਉਹਨਾਂ ਨੇ ਫਿਰ ਉਹ ਪਛਾਦੇ ਜੱਟਾਂ ਦੇ ਪਿੰਡਾਂ ਵਿੱਚ ਗੁਰਦੁਆਰੇ ਦੁਬਾਰਾ ਸਟੈਬਲਿਸ਼ ਕੀਤੇ। ਉਹਨਾਂ ਦੇ ਬੱਚੇ ਲਿਆਣ ਕੇ ਮਹਿਰੌਲੀ ਉਹਨਾਂ ਨੇ ਪੜ੍ਹਾਏ, ਉਹਨਾਂ ਨੂੰ ਗੁਰਮੁਖੀ ਪੜ੍ਹਾਈ, ਉਹਨਾਂ ਨੂੰ ਕੀਰਤਨ ਸਿਖਾਇਆ, ਉਹਨਾਂ ਨੂੰ ਕਥਾ ਸਿਖਾਈ। ਔਰ ਅੱਜ ਤੁਸੀਂ ਦੇਖੋ ਵਰਲਡ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਪਛਾਦੇ ਜੱਟਾਂ ਦੇ ਬੱਚੇ ਜਾਂ ਤਾਂ ਕਥਾ ਕਰ ਰਹੇ ਆ, ਜਾਂ ਗ੍ਰੰਥੀ ਨੇ, ਜਾਂ ਰਾਗੀ ਨੇ। ਮਤਲਬ ਐਡੀ ਵੱਡੀ ਗਿਣਤੀ 'ਚ ਉਹ ਕਮਿਊਨਿਟੀ ਜਿਹੜੀ ਵਾਪਸ ਸਿੱਖੀ ਦੇ ਵਿੱਚ ਆਈ।
ਹੂੰ ਹੂੰ ਹੂੰ। ਪਰ ਸਿੱਖੀ 'ਚ ਆਪਾਂ ਹਰਿਆਣੇ 'ਚ ਦੇਖ ਰਹੇ ਹਾਂ, ਕੁਛ ਤਾਂ ਦੋ ਚਾਰ ਨਾਮ ਮੈਨੂੰ ਪਤਾ ਜਿਹੜੇ ਬਣੇ, ਮਨੋਜ ਦੂਹਨਾ ਹੋਰ ਆ, ਮਾਸ ਲੈਵਲ ਤੇ ਤਾਂ ਕੋਈ ਨਹੀਂ ਜੁੜਿਆ ਸਿੱਖੀ ਦੇ ਨਾਲ।
ਅਤੇ ਨਹੀਂ, ਅਜੇ ਕੋਈ ਮਾਸ ਮੂਵਮੈਂਟ ਨਹੀਂ ਬਣੀ। ਮਾਸ ਮੂਵਮੈਂਟ ਤਾਂ ਮੈਨੂੰ ਲੱਗਦਾ ਹਾਂ
ਜਿਵੇਂ ਹੁਣ ਇਹ ਐਲਾਨ ਹੋ ਗਿਆ, ਗੱਲ ਤਾਂ ਕੀ ਵਾਕਈ ਇਹ ਐਲਾਨ ਤਾਂ ਕਰਤਾ ਪੁਸ਼ਪਿੰਦਰ ਨੇ ਕਿ ਕੋਈ 10, 20, 15 ਦਾ ਜਥਾ ਸੱਚਮੁੱਚ ਬਣੇਗਾ, ਉਹ ਰਹੇਗਾ ਫਿਰ?
ਨਹੀਂ, ਇਹ ਤਾਂ ਹੁਣ ਆਉਣ ਵਾਲੇ
ਕਹਿ ਤਾਂ ਦਿੱਤਾ ਨਾ, ਪੋਲੀਟੀਕਲ ਸਟੇਟਮੈਂਟ ਆ ਵੀ ਚਲੋ ਜੀ ਅਕਾਲ ਤਖਤ ਵੱਲ ਨੂੰ ਰੁਖ ਕਰੋ, ਕੋਈ ਸੌਖੀ ਗੱਲ ਤਾਂ ਨਹੀਂ ਹੈ ਇਹ।
ਇਹ ਤਾਂ ਫਿਰ ਆਉਣ ਵਾਲੇ ਸਮੇਂ ਦੀ ਗੱਲ ਹੈ ਨਾ ਵੀ ਆਉਣ ਵਾਲੇ ਸਮੇਂ 'ਚ ਇਸ 'ਤੇ ਇੰਪਲੀਮੈਂਟੇਸ਼ਨ ਕਿਵੇਂ ਹੁੰਦਾ। ਮਤਲਬ ਇਹ ਠੀਕ ਆ, ਆਮ ਆਦਮੀ ਦੇ ਸਮਝ 'ਚ ਇਸ ਤਰ੍ਹਾਂ ਵੀ ਆ ਸਕਦਾ ਵੀ ਇੱਕ ਪੋਲੀਟੀਕਲ ਦਬਾਅ ਬਣਾਉਣ ਵਾਸਤੇ ਇੱਕ ਇਹ ਮੂਵਮੈਂਟ ਹੈ, ਪਰ ਇਹ ਰਾਸ ਆਉਂਦੀ ਆ, ਜੱਟਾਂ ਨੂੰ ਵੀ ਰਾਸ ਆਉਂਦੀ ਆ, ਸਿੱਖਾਂ ਨੂੰ ਵੀ ਰਾਸ ਆਉਂਦੀ ਵੀ ਖਾਸ ਕਰਕੇ ਜੇ ਮੈਂ ਤਰਾਈ ਦੇ ਸਿੱਖਾਂ ਦੀ ਗੱਲ, ਸਾਡੀ ਸਿੱਖਾਂ ਦੀ ਗੱਲ ਕਰਾਂ, ਸਾਡੇ ਤਾਂ ਇਹ ਬਹੁਤ ਰਾਸ ਆਉਂਦਾ ਵੀ ਜੱਟਾਂ ਦਾ ਅਤੇ ਸਿੱਖਾਂ ਦਾ ਆਪਸੀ ਨੇੜਤਾ ਜਿਹੜੀ, ਕਿਉਂਕਿ ਕਹਿਣ ਨੂੰ ਜਿਹੜਾ ਅਸੀਂ ਬਾਹਰ ਬੈਠੇ ਲੋਕ ਹਾਂ, ਯੂਪੀ ਉੱਤਰਾਖੰਡ ਦੇ ਵਿੱਚ ਬੈਠੇ ਹਾਂ, ਪਹਿਲਾਂ ਨਹੀਂ ਸੀ। 84 ਤੋਂ ਬਾਅਦ ਇੱਕ ਤਰ੍ਹਾਂ ਦਾ ਇੱਕ ਡਰ ਹੈ ਵੀ ਜੇ ਕੱਲ੍ਹ ਨੂੰ, ਜਿਸ ਤਰ੍ਹਾਂ ਹੁਣ ਖਾਲਿਸਤਾਨ ਦੀ ਮੂਵਮੈਂਟ ਵੀ ਚੱਲਦੀ ਆ ਪੰਜਾਬ 'ਚ ਜਾਂ ਸਾਡਾ ਬਾਹਰਲਾ ਡਾਇਸਪੋਰਾ ਇਹਦੇ 'ਤੇ ਗੱਲ ਕਰਦਾ ਹੈ, ਅਤੇ ਫਿਰ ਸਾਡੀ ਜਦੋਂ ਸਾਨੂੰ ਇੰਝ ਲੱਗਦਾ ਵੀ ਫਿਰ ਸਾਡਾ ਕੀ ਬਣੂਗਾ ਵੀ। ਪਰ ਜੇ ਹੁਣ ਜਾਟ ਲੈਂਡ ਬਣਦਾ ਤਾਂ ਫਿਰ ਅਸੀਂ ਇਹ ਜਾਟ ਲੈਂਡ ਦਾ ਹਿੱਸਾ ਬਣਦੇ ਹਾਂ, ਔਰ ਹਿੱਸਾ ਵੀ ਬਹੁਤ ਵਧੀਆ ਹਿੱਸਾ ਬਣਦੇ ਹਾਂ।
ਹੂੰ ਹੂੰ
ਮਤਲਬ ਜਾਟ ਏਰੀਏ ਦੀ ਜਿਹੜੀ ਇਹ ਮਤਲਬ ਪੀਲੀਭੀਤ ਸੈਕਟਰ ਹੈ ਜਿਹੜਾ ਸਾਰਾ, ਮਤਲਬ ਵੈਸੇ ਤਾਂ ਇਹ ਬਣ ਜਾਂਦੇ ਨੇ 7-8 ਜ਼ਿਲ੍ਹੇ ਵੱਡੇ ਜਿਹੜੇ ਜਾਟਾਂ ਦੇ ਖਾਸ ਬਣਦੇ ਨੇ, ਇਹ ਅੱਗੇ ਜਾ ਕੇ ਲਖਨਊ ਤੱਕ ਚਲੇ ਜਾਂਦੇ ਨੇ। ਜੇ ਇਹ ਏਰੀਆ ਜਾਟ ਅਤੇ ਸਿੱਖ ਪੋਲੀਟੀਕਲ ਵੀ ਇਕੱਠੇ ਹੋ ਜਾਣ, ਸਿੱਖ ਤਾਂ ਚਲੋ ਜਿਵੇਂ ਜਿਵੇਂ ਬਣਨਗੇ, ਜਿਵੇਂ ਜਿਵੇਂ ਉਹਨੇ ਬਣਦੀ ਹੈ, ਜੇ ਇੱਕ ਪੋਲੀਟੀਕਲ ਵੀ ਸਮਝ ਇਹਨਾਂ ਦੀ ਬਣ ਜਾਵੇ ਤਾਂ ਵੀ ਇੱਕ ਬਹੁਤ ਵੱਡੀ ਪ੍ਰੋਟੈਕਸ਼ਨ ਆ ਸਿੱਖਾਂ ਨੂੰ ਇਸ ਨਾਲ ਲੈ ਕੇ।
ਹੂੰ ਹੂੰ। ਅੱਛਾ, ਇੱਕ ਗੱਲ ਇਹ ਕਹੀ ਜਾਂਦੀ ਹੈ ਕਿ ਸਟੇਟ ਤਾਂ ਖੁਦ ਚਾਹੁੰਦੀ ਹੈਗੀ, ਕਿਉਂਕਿ ਜਦੋਂ ਤੁਸੀਂ ਡੈਮੋਕ੍ਰੇਸੀ 'ਚ ਹੁੰਦੇ ਹੋ ਤੁਸੀਂ ਇਨਕਲੂਸਿਵ politics ਕਰਨੀ ਹੁੰਦੀ ਹੈ, ਕਿਉਂਕਿ ਜਾਂ ਤਾਂ ਆਬਾਦੀ ਤੁਹਾਡੀ ਹੋਵੇ ਜਦੋਂ ਤੁਹਾਡੀ ਆਬਾਦੀ ਨਹੀਂ ਹੈਗੀ, ਜਿਵੇਂ ਹਿੰਦੂਆਂ ਦੀ ਤਾਂ ਆਬਾਦੀ ਹੈ, ਹਿੰਦੂਤਵ ਦੀ politics ਤਾਂ ਤਾਂ ਚੱਲ ਜਾਂਦੀ ਹੈ, ਆਬਾਦੀ ਹੈ, ਬਾਕੀਆਂ ਦੀ ਤਾਂ ਆਬਾਦੀ ਹੈ ਨਹੀਂ ਇੰਨੀ।
ਹਾਂ ਹਾਂ।
ਜਦੋਂ ਤੁਸੀਂ ਇਨਕਲੂਸਿਵ politics ਕਰਨ ਲੱਗਦੇ ਹੋਗੇ, ਐਕਸਕਲੂਸਿਵ politics ਕਰਨ ਲੱਗਦੇ ਹੋਗੇ, ਤਾਂ ਬਾਕੀ ਵਰਗ ਤੁਹਾਡੇ ਤੋਂ ਦੂਰ ਹੋ ਜਾਂਦੇ। ਹਰਿਆਣਾ 'ਚ ਹੁੱਡਾ ਤਾਂ ਹਾਰਿਆ ਕਿਉਂਕਿ ਜਾਟਵਾਦ ਭਾਰੂ ਹੋ ਗਿਆ, ਕਿਉਂਕਿ ਜੱਟਾਂ ਦੀ politics ਭਾਰੂ ਹੋ ਗਈ। ਬਾਕੀਆਂ ਨੂੰ ਜੇ ਜੱਟ ਨੇ ਚੀਫ ਮਿਨਿਸਟਰ ਬਣਨਾ, ਬਾਕੀਆਂ ਨੂੰ ਨਾਲ ਤਾਂ ਲੈਣਾ ਪੈਣਾ ਨਾ।
ਨਹੀਂ, ਦੇਖੋ, ਇਹਦੇ 'ਚ ਇਹ ਫਰਕ ਪਊਗਾ ਜੇ ਜਾਟ ਸਿੱਖੀ 'ਚ ਆਉਂਦੇ ਨੇ ਜਾਂ ਸਿੱਖ ਜਾਟਾਂ ਦੇ ਨਾਲ ਲੱਗਦੇ ਨੇ, ਅਤੇ ਜਿਹੜਾ ਵਰਗ ਜਾਟਾਂ ਤੋਂ ਡਰਦਾ ਹੈ ਜਾਂ ਜਾਟਾਂ ਤੋਂ ਕਿਨਾਰਾ ਕਰਦਾ, ਉਹ ਸਿੱਖਾਂ ਨਾਲ ਆ ਜਾਏਗਾ। ਮਤਲਬ ਸਿੱਖੀ ਨਾਲ ਆਉਣ 'ਤੇ ਉਹਨਾਂ ਨੂੰ ਕੋਈ ਮਤਲਬ ਬਹੁਤੀ ਦਿੱਕਤ ਨਹੀਂ ਆਉਂਦੀ ਔਰ ਸਿੱਖਾਂ 'ਤੇ ਯਕੀਨ ਵੀ ਕਰ ਲੈਂਦੇ ਨੇ। ਜਿਹੜਾ ਦਲਿਤ ਵਰਗ ਆ, ਉਹ ਸਿੱਖਾਂ ਦੇ ਨਾਲ ਤਾਂ ਬਹੁਤ ਜ਼ਿਆਦਾ ਉਹਨਾਂ ਦਾ ਨਹੀਂ ਹੈਗਾ। ਮੇਰੀ ਕੱਲ੍ਹ ਹੀ ਇਹ ਗੱਲ ਹੋਈ ਸੀ ਇੱਥੇ ਆਪਣੇ 28 ਦੇ ਵਿੱਚ, ਉਹ ਹੈਗੇ ਨੇ ਮਜਬੀ ਸਿੰਘ ਨੇ, ਉਹ ਆਪਣੇ ਰਾਹੀ ਜੀ, ਉੱਥੇ ਉਹਨਾਂ ਨੇ ਗੱਲ ਛੇੜੀ ਅਤੇ ਮੈਂ ਕਿਹਾ, ਰਾਹੀ ਜੀ, ਤੁਸੀਂ ਬਲੇਮ ਕਰੀ ਜਾਂਦੇ ਹੋ ਜੱਟਾਂ ਨੂੰ, ਅਤੇ ਗੁਰੂ ਗੋਬਿੰਦ ਸਿੰਘ ਨੇ ਤਾਂ ਸਭ ਕੁਛ ਤੁਹਾਨੂੰ ਦਿੱਤਾ ਸੀ, ਜੱਟਾਂ ਨੂੰ ਕੀ ਦਿੱਤਾ ਗੁਰੂ ਗੋਬਿੰਦ ਸਿੰਘ ਨੇ?
ਰਾਜਵਿੰਦਰ ਰਾਹੀ।
ਵੀ ਜਦੋਂ ਆਪਣੀ ਕਲਗੀ ਤੁਹਾਨੂੰ ਦੇ ਗਏ, ਸਭ ਕੁਛ ਤੁਹਾਨੂੰ ਦੇ ਗਏ, ਅਤੇ ਤੁਸੀਂ ਨਹੀਂ ਉਹ ਚੀਜ਼ ਸੰਭਾਲ ਸਕੇ। ਅਤੇ ਉਹ ਕਹਿੰਦੇ ਜੱਟਾਂ ਨੇ ਸਾਡੇ ਤੋਂ ਖੋਹ ਲਈ। ਤੱਕ ਮੈਂ ਕਿਹਾ ਇੰਨੇ ਤਕੜੇ ਜੱਟ ਨਹੀਂ ਸੀ ਵੀ ਤੁਹਾਡੇ ਤੋਂ ਖੋਹ ਲਈ, ਤੁਸੀਂ ਆਪ ਵੀ ਐਫਰਟਸ ਨਹੀਂ ਕੀਤਾ, ਤੁਸੀਂ ਆਪਣਾ ਦਾਅਵਾ ਛੱਡਿਆ, ਤੁਹਾਨੂੰ ਵਾਪਸ ਆਪਣਾ ਦਾਅਵਾ ਕਰਨਾ ਪਊਗਾ। ਇਹ ਤੁਹਾਡੀ ਹੀ ਚੀਜ਼ ਹੈ, ਗੁਰੂ ਗੋਬਿੰਦ ਸਿੰਘ ਦੀ ਸਿੱਖੀ ਜਿਹੜੀ ਹੈ, ਇਹ ਤੁਹਾਡਾ ਕਲੇਮ ਆ ਉਹਦੇ 'ਤੇ।
ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ।
ਹਾਂ, ਵੀ ਇਹ ਤਾਂ ਹੈ ਹੀ ਗਰੀਬ ਸਿੱਖਾਂ ਵਾਸਤੇ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਨੀਚਾਂ ਅੰਦਰ ਨੀਚ ਜਾਤ ਨੀਚੀ ਹੱਥ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਉ ਰੀਸ। ਅਤੇ ਇਹ ਬਲੇਮ ਗੇਮ ਜਿਹੜਾ ਨਾ, ਇਹ ਨਹੀਂ ਠੀਕ ਹੈਗਾ। ਆਪਣੇ ਆਪ ਨੂੰ ਤੁਸੀਂ ਠੀਕ ਕਰੋ, ਆਪਣਾ ਦਾਅਵਾ ਮਜ਼ਬੂਤ ਕਰੋ, ਅਤੇ ਫਿਰ ਧੱਕ ਕੇ ਕੌਣ ਕੱਢ ਦੂਗਾ ਜੀ ਤੁਹਾਨੂੰ ਸਿੱਖੀ 'ਚੋਂ? ਮਤਲਬ ਜੇ ਆਪਦਾ ਹੀ ਤੁਹਾਡਾ ਨੀਅਤ ਖਰਾਬ ਆ ਤਾਂ ਫਿਰ ਤੁਸੀਂ ਕੀ, ਫਿਰ ਕੋਈ ਜੱਟ ਕੀ ਕਰ ਲੂ ਅਤੇ ਦੂਸਰਾ ਕੀ ਕਰ ਲੂ? ਸੋ ਗੱਲ ਤਾਂ ਇਹ ਆ ਵੀ ਸਾਡੇ ਨਾਲ ਜੇ ਜਾਟ ਅਤੇ ਸਿੱਖ ਇਕੱਠੇ ਹੁੰਦੇ ਆ ਨਾ, ਅਤੇ ਦਲਿਤ ਵਰਗ ਜਿਹੜਾ ਨਾ ਉਹ ਵੀ ਫਿਰ ਮਤਲਬ ਉਹ ਜਿਹੜਾ ਇੰਨਾ ਇਹਨਾਂ ਤੋਂ ਰਹਿੰਦਾ ਨਾ ਜਾਟਾਂ ਤੋਂ, ਉਹ ਘੱਟ ਜੂਗਾ ਫਿਰ।
ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਕਿਤੇ ਨਾ ਕਿਤੇ ਜਿਵੇਂ ਜਿਹੜੇ ਬੰਦੇ ਓਵਰਆਲ politics ਸਾਰੇ ਮਿਲਾ ਕੇ ਕਰਦੇ ਨੇ, ਕੁਲਾਤਮਕਤਾ ਦੀ ਜਿਹੜੀ ਰਾਜਨੀਤੀ ਹੈ, ਵੀ ਇਹ ਕਿਤੇ ਨਾ ਕਿਤੇ ਉਹਨੂੰ ਵੀ ਸੱਟ ਮਾਰਨ ਵਾਲੇ, ਵੀ ਸਟੇਟ ਦੇ ਇਹ ਫਿੱਟ ਬਹਿੰਦਾ, ਸਟੇਟ ਨੂੰ ਤਾਂ ਵਧੀਆ ਲੱਗਦਾ ਵੀ ਐਂ ਕਰ ਰਹੇ ਨੇ।
ਹਾਂ, ਪਰ ਉਹਨਾਂ ਨੂੰ ਐਂ ਲੱਗਦਾ ਹੈ ਵਧੀਆ
ਉਹ ਕਹਿੰਦੇ ਸਟੇਟ ਦਾ ਏਜੰਡਾ ਵੀ ਹੋ ਸਕਦਾ ਕੁਛ, ਤਾਂ ਇਹ ਵੀ ਸੋਚਦੇ ਨੇ
ਨਹੀਂ ਹੋ ਸਕਦਾ ਏਜੰਡਾ। ਕਈ ਵਾਰੀ ਏਜੰਡੇ ਜਿਹੜੇ ਹੁੰਦੇ ਆ ਨਾ, ਉਹ ਪੁੱਠੇ ਪੈ ਜਾਂਦੇ। ਅੱਜ ਸਟੇਟ ਨੂੰ ਲੱਗ ਸਕਦਾ ਹੈ ਵੀ ਇਹ ਠੀਕ ਹੈ ਇੱਕ, ਹੈ ਨਾ, ਅਤੇ ਜੇ ਇਹ ਇਸ ਹਾਂ ਹਾਂ
ਵੀ ਜੇ ਮੰਨ ਲਓ ਕਿ ਇੱਕ ਤਾਂ ਕਿਸਾਨੀ ਦਾ ਮਸਲਾ, ਕਿਸਾਨ ਸਾਰੇ ਨੇ ਕਿਸੇ ਵੀ ਜਾਤ ਦੇ, ਹੁਣ ਕਿਸਾਨ ਤਾਂ ਜ਼ਮੀਨ ਤਾਂ ਵੱਖ-ਵੱਖ ਜਾਤਾਂ ਕੋਲ ਆ ਗਈ, ਪੰਜਾਬ 'ਚ ਸਾਰੀਆਂ ਜਾਤਾਂ ਕੋਲ ਤਕਰੀਬਨ ਜੀਨ ਆ, ਥੋੜ੍ਹੀ ਥੋੜ੍ਹੀ ਹੋ ਸਕਦੀ ਹੈ।
ਹਾਂ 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 ਹਾਂ
ਅਤੇ ਜਦੋਂ ਤੁਸੀਂ ਇਕੱਲੇ ਜੱਟਾਂ ਦੀ ਗੱਲ ਕਰਦੇ ਹੋ, ਬਾਕੀ ਜਾਤਾਂ ਦੂਰ ਹੋ ਜਾਂਦੀਆਂ ਨੇ।
ਹਾਂ।
ਉਹ ਕਹਿੰਦੇ ਯਾਰ ਇਹ ਤਾਂ ਜੱਟਾਂ ਦੀ ਗੱਲ ਕਰਨ ਲੱਗ ਗਏ।
ਨਹੀਂ, ਮੈਂ ਉਹ
ਕਿਸਾਨੀ ਅੰਦੋਲਨ ਉਹਦੇ ਨਾਲ ਫਿੱਕਾ ਪੈਂਦਾ ਇਸ ਗੱਲ ਦੇ ਨਾਲ।
ਨਹੀਂ, ਮੈਂ ਜਿਹੜੀ ਦੂਜੀ ਗੱਲ ਕਹੀ ਨਾ ਵੀ ਜਦੋਂ ਇਕੱਲੇ ਜਾਟਾਂ ਦੀ ਗੱਲ ਆਉਂਦੀ ਹੈ ਨਾ, ਉਦੋਂ ਇਹ ਪ੍ਰੋਬਲਮ ਆਉਂਦੀ ਹੈ। ਜਾਟਾਂ ਨੂੰ ਵੀ ਇਹ ਗੱਲ ਸਮਝ ਆ ਗਈ ਹੈ, ਤਾਂ ਹੀ ਉਹ ਸਿੱਖਾਂ ਦੇ ਨਾਲ ਜਾਂ ਸਿੱਖੀ ਵੱਲ ਵੱਧਦੇ, ਕਿਉਂਕਿ ਗੁਰੂ ਨਾਨਕ ਦਾ ਫਲਸਫਾ ਪੂਰੀ ਮਨੁੱਖਤਾ ਨੂੰ ਕਲਾਵੇ 'ਚ ਲੈਣ ਦਾ ਹੈ। ਅਤੇ ਉੱਥੇ ਜਦੋਂ ਜਾਟ ਸਿੱਖ ਬਣ ਜਾਏਗਾ ਨਾ, ਫਿਰ ਉਹ ਜਾਟ ਤਾਂ ਰਹੇਗਾ ਹੀ ਨਹੀਂ, ਫਿਰ ਉਹ ਸਿੱਖ ਰਹੇਗਾ।
ਠੀਕ ਹੈ ਨਾ? ਅਤੇ ਜੋ ਸਿੱਖ ਹੋਏ
ਪਰ ਤੁਹਾਨੂੰ ਲੱਗਦਾ ਇੰਨਾ ਟ੍ਰੈਡੀਸ਼ਨਲੀ ਆਪਦੀ ਗੱਲ ਨਾਲ, ਚਾਹੇ ਉਹ ਉਹਨਾਂ ਦੇ ਮੰਦਰ ਜਿਹੜੀ ਵੀ ਆਸਥਾ ਹੋਵੇ ਉਹਨਾਂ ਦੀ, ਤਾਂ ਇੱਕ ਆਸਥਾ ਤਾਂ ਤੁਹਾਡੇ ਜਿਹੜੇ ਪੁਰਖੇ ਮੰਨਦੇ ਆ ਰਹੇ ਹੁੰਦੇ, ਉਹ ਚੀਜ਼ ਟੁੱਟਣਾ ਸੌਖਾ ਥੋੜ੍ਹੀ ਹੁੰਦਾ ਗਾ।
ਜਿੱਤੋਂ ਦੇਖ
ਤੁਹਾਨੂੰ ਲੱਗਦਾ ਹੈ ਕਨਵਰਟ ਹੋ ਜਾਣਗੇ ਉਹ ਸਿੱਖੀ 'ਚ?
ਲਹਿਰਾਂ ਬਣਦੀਆਂ ਨੂੰ ਕੋਈ ਸਮਾਂ ਵੀ ਨਹੀਂ ਲੱਗਦਾ ਹੁੰਦਾ। ਜੇ ਮਤਲਬ ਇੱਕ ਇਸ ਤਰ੍ਹਾਂ ਦੀ ਮੂਵਮੈਂਟ ਹੀ ਬਣ ਜਾਵੇ, ਮਤਲਬ ਉਹਨਾਂ ਨੂੰ ਇਹ ਗੱਲ ਸਮਝ ਆ ਜਾਵੇ ਵੀ ਅਸੀਂ ਆਪਣੇ ਧਰਮ ਨਾਲੋਂ ਟੁੱਟ ਕੇ ਕਮਜ਼ੋਰ ਹੋਏ ਹਾਂ ਅਤੇ ਅਸੀਂ ਦੂਸਰਿਆਂ ਨੇ ਸਾਡੇ ਨਾਲ ਤਾਂ ਆਹ ਹਾਲਾਤ ਕੀਤੀ ਹੈ, ਤਾਂ ਆਪਾਂ ਨੂੰ ਪੋਜ਼ੀਟਿਵ ਰਹਿਣਾ ਚਾਹੀਦਾ ਵੀ ਜੇ ਹੈ ਨਾ।
ਨਹੀਂ ਨਹੀਂ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਇਕੱਠੇ ਹੋ, ਪਰ ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਸੌਖਾ ਕੰਮ ਤਾਂ ਨਹੀਂ ਇਹ।
ਹਾਂ, ਨਹੀਂ ਕੋਈ ਵੀ ਕੰਮ।
ਜਿਵੇਂ ਮੈਨੂੰ ਲੱਗਿਆ ਇੱਕ ਪੁਸ਼ਪਿੰਦਰ ਨੇ ਸਟੇਟਮੈਂਟ ਦੇਤੀ, ਮੈਂ ਇਹ ਗੱਲ ਅਜੇਪਾਲ ਨੂੰ ਵੀ ਕਹੀ ਸੀ, ਸਟੇਟਮੈਂਟ ਤਾਂ ਹੋ ਸਕਦੀ ਹੈ, ਸਿੰਬੋਲਿਕਲੀ ਕੋਈ 10-20 ਜਾਣੇ ਕਰ ਵੀ ਸਕਦੇ ਹੋ।
ਹਾਂ ਹਾਂ
ਕੀ ਇਹ ਗੱਲ ਮੂਵਮੈਂਟ ਦੇ ਤੌਰ 'ਤੇ ਕੀ ਐ ਹੋ ਸਕਦਾ ਗਾ ਕਿ ਹਰ ਹਫਤੇ ਇੱਕ ਜਥਾ ਆਵੇ 25-30 ਲੋਕਾਂ ਦਾ ਤੇ ਉਹ ਅੰਮ੍ਰਿਤ ਛਕੇ?
ਵੀ ਦੇਖੋ ਪੁਸ਼ਪਿੰਦਰ ਜੀ ਕਹਿੰਦੇ ਤਾੜੀ ਦੋਹੀਂ ਹੱਥੀਂ ਵੱਜਦੀ ਹੈ। ਵੀ ਜਿਹੜਾ ਇੱਕ ਵੈਸੇ ਮੈਂ ਉਸ ਨੂੰ ਇਲਜ਼ਾਮ ਨੂੰ ਮੰਨਦਾ ਨਹੀਂ, ਜਿਹੜਾ ਪਹਿਲਾਂ ਇਲਜ਼ਾਮ ਲੱਗਿਆ ਵੀ ਅੰਬੇਡਕਰ 6 ਕਰੋੜ ਦਲਿਤ ਲੈ ਕੇ ਸਿੱਖ ਬਣਨਾ ਚਾਹੁੰਦਾ ਸੀ ਅਤੇ ਸਿੱਖਾਂ ਨੇ ਉਹਨੂੰ ਆਉਣ ਨਹੀਂ ਦਿੱਤਾ। ਸਿੱਖੀ 'ਚ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਜੇ ਕੋਈ ਸਿੱਖੀ 'ਚ ਆਉਣਾ ਚਾਹਵੇ ਤਾਂ ਸਿੱਧਾ ਤੁਸੀਂ ਪੰਜ ਪਿਆਰਿਆਂ ਦੇ ਪੇਸ਼ ਹੋ, ਤੁਸੀਂ ਸਿੱਖ ਆ ਗਈਆਂ।
ਉਹ 'ਤੇ ਬਹੁਤ ਸਾਰੀਆਂ ਕਿਤਾਬਾਂ ਵੀ ਆ ਗਈਆਂ, ਮੱਲ ਸਿੰਘ ਦੀ ਕਿਤਾਬ ਵੀ ਆਈ ਆ ਉਹਦੇ 'ਤੇ।
ਹਾਂ, ਇਹ ਅਤੇ ਜੇ ਜਾਟਾਂ ਨੂੰ ਵੀ ਮੈਂ ਸਮਝਦਾ ਵੀ ਸਿੱਖ ਖੁੱਲ੍ਹੀਆਂ ਬਾਹਾਂ ਨਾਲ ਸਿੱਖਾਂ ਨੂੰ ਚਾਹੀਦਾ ਵੀ ਹੁਣ ਸਾਡੇ ਤਾਂ ਹੁਣ ਪੰਜਾਬ ਦੇ ਵਿੱਚ ਸਾਡੇ ਜਿਸ ਤਰ੍ਹਾਂ ਦੇ ਬੱਚਿਆਂ ਦੀ ਮਾਈਗ੍ਰੇਸ਼ਨ ਹੋ ਗਈ ਆ, ਜਿਸ ਤਰ੍ਹਾਂ ਦਾ ਪੰਜਾਬ ਵਿਹਲਾ ਹੋਈ ਜਾਂਦਾ, ਸਾਨੂੰ ਵੀ ਲੋੜ ਆ ਜਾਟਾਂ ਦੀ।
ਹੂੰ ਹੂੰ
ਜਾਟ ਸਾਡੇ ਨਾਲ ਆਉਣ, ਸਾਡੇ ਨਾਲ ਕੋਈ ਧਿਰ ਖੜ੍ਹੀ ਹੋਵੇ ਤਕੜੀ, ਜਿਹਨੂੰ ਸਾਡੇ ਬਰਾਬਰ ਕੁੱਟ ਪੈਂਦੀ ਹੈ, ਅਤੇ ਫਿਰ ਤਕੜੇ ਹੋਣ ਦੀਆਂ ਸੰਭਾਵਨਾ ਹੈਗੀਆਂ।
ਹੂੰ
ਅਤੇ ਦੱਬੇ ਕੁਚਲੇ ਲੋਕ ਹੀ ਗੁਰੂ ਗੋਬਿੰਦ ਸਿੰਘ ਨਾਲ ਆਏ ਸੀ, ਅਤੇ ਜੇ ਅੱਜ ਜਾਟ ਵੀ ਆਪਣੇ ਆਪ ਨੂੰ ਦਬਿਆ ਹੋਇਆ ਜਾਂ ਕੁਚਲਿਆ ਹੋਇਆ ਮਹਿਸੂਸ ਕਰਦਾ ਤਾਂ ਹੀ ਉਹ ਗੁਰੂ ਗੋਬਿੰਦ ਸਿੰਘ ਵੱਲ ਆ ਰਿਹਾ ਨਾ, ਅਤੇ ਆ ਜਾਵੇ, welcome.
ਹੂੰ ਪਰ ਸਿੱਖਾਂ 'ਚ ਜਿਹੜੀ ਇੱਕ ਧਿਰ ਦਾ ਥਾਟ ਆ ਖਾਲਿਸਤਾਨ, ਉਹ ਜਾਟਾਂ ਨੂੰ ਤਾਂ ਫਿੱਟ ਨਹੀਂ, ਜਾਟਾਂ ਦਾ ਉਹ ਏਜੰਡਾ ਨਹੀਂ ਹੈਗਾ, ਉੱਥੇ ਵੀ ਤਾਂ ਫਾਲਟ ਲਾਈਨ ਆ ਫਿਰ।
ਨਹੀਂ, ਜਾਟਾਂ ਨੂੰ ਮੇਰੇ ਖਿਆਲ ਨਾ 'ਤੇ ਕੋਈ ਨਾ 'ਤੇ ਓਬਜੈਕਸ਼ਨ ਹੋ ਸਕਦਾ। ਓਬਜੈਕਸ਼ਨ ਵੀ ਇਸ ਕਰਕੇ ਵੀ ਇਹ ਬਲੇਮ ਨਾ ਲੱਗ ਜੇ ਵੀ ਅਸੀਂ ਦੇਸ਼ ਨੂੰ ਤੋੜਨਾ ਚਾਹੁੰਦੇ।
ਹੂੰ
ਬਾਕੀ ਇਹਨਾਂ ਨੂੰ ਉਸ ਥੋਟ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ ਜਾਟਾਂ ਨੂੰ। ਮੈਨੂੰ ਜਿਵੇਂ ਅੰਦਰਲੀ ਗੱਲ ਮੈਂ ਸਮਝਦਾ ਵੀ ਉਸ ਥੋਟ ਨਾਲ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਖਾਲਿਸਤਾਨ ਨਾਲ।
ਹੂੰ ਨਹੀਂ, ਪਰ ਜਾਟ ਹਰਿਆਣਾ 'ਚ ਵਿਰੋਧ ਕਰਦੇ ਰਹੇ ਨੇ, 84 ਦੇ ਟਾਈਮ ਵੀ ਕਰਦੇ ਰਹੇ ਨੇ।
ਨਹੀਂ, 84 ਵਾਲੇ ਉਹ ਸਾਰੇ ਸਬਕ ਸਿੱਖ ਕੇ ਵਾਪਸ ਆਏ ਨੇ ਨਾ। ਜਦੋਂ ਹੁਣ ਖਾਲਿਸਤਾਨ ਦੀ ਗੱਲ ਹੋਈ ਇੱਥੇ ਆਪਣੇ,
ਨਹੀਂ, ਹੁਣ ਆਪਾਂ ਬਰੈਂਪਟਨ 'ਚ ਦੇਖਿਆ,
ਨਹੀਂ ਉਸੇ ਕਰਕੇ ਹੀ ਇਹ ਦੁਬਾਰਾ ਜਿਹੜਾ ਇਸ਼ੂ ਉੱਠਿਆ, ਖਾਸ ਕਰਕੇ ਜਿਹੜੀ ਬਰੈਂਪਟਨ ਦੀ ਜਿਹੜੀ ਘਟਨਾ ਹੋਈ ਹੈ, ਜਿਹੜੇ ਬਰੈਂਪਟਨ ਦੀ ਘਟਨਾ ਨੇ ਹੀ ਜਾਟਾਂ ਨੂੰ ਫਿਕਰ ਪਾਇਆ ਵੀ ਜੇ ਜਾਟਾਂ ਨੂੰ ਅਤੇ ਸਿੱਖਾਂ ਨੂੰ ਲੜਾ ਤਾ ਇਹਨਾਂ ਨੇ, ਜਿਹੜੀ ਲੜਾਈ ਅਸੀਂ ਮਿਟਾਈ ਹੈ kisan andolan 'ਚ, ਅਤੇ ਇਹ ਫਿਰ ਸਾਡੇ ਵਿੱਚ ਦੁਬਾਰਾ ਪਾੜ ਪਾ ਦੇਣਗੇ।
ਬਰੈਂਪਟਨ 'ਚ ਤਾਂ ਮੁੰਡੇ ਉੱਥੇ ਸਾਰੇ ਹਰਿਆਣੇ ਦੇ ਮੁੰਡੇ ਸੀ ਉਹ।
ਉੱਥੋਂ ਗੱਲ ਸ਼ੁਰੂ ਹੋਈ ਆ ਦੁਬਾਰਾ ਬਰੈਂਪਟਨ ਵਾਲੇ ਕੇਸ ਤੋਂ।
ਹੂੰ
ਅਤੇ ਜਦੋਂ ਘਟਨਾਵਾਂ ਜਿਹੜੀਆਂ ਨਾ, ਉਹ ਘਟਨਾਵਾਂ ਵੀ ਮੋੜ ਦਿੰਦੀਆਂ ਹੁੰਦੀਆਂ ਵਾ ਮਤਲਬ ਕਈ ਵਾਰੀ।
ਹੂੰ
ਅਤੇ ਮੈਂ ਸਮਝਦਾ ਵੀ ਇਹ ਇੱਕ ਮੋੜ ਆ, ਵਧੀਆ ਹੈ। ਅਤੇ ਖਾਸ ਕਰਕੇ ਪੰਜਾਬ ਤੋਂ ਬਾਹਰ ਜਿਹੜੇ ਜਿੱਥੇ ਜਿਵੇਂ ਹੁਣ ਗੰਗਾ ਨਗਰ ਦੇ ਵਿੱਚ ਸਿੱਖ ਵਸੋਂ ਆ, ਗੰਗਾ ਨਗਰ ਜਾਟ ਵਸੋਂ ਬਹੁਤ ਬਹੁਤ ਜ਼ਿਆਦਾ ਕਾਫੀ ਆ, ਅਤੇ ਜਾਟ ਸਿੱਖ ਇਕੱਠੇ ਹੋ ਕੇ ਇੱਕ ਤਾਕਤ ਬਣਦੇ ਨੇ, ਹੈ ਨਾ। ਜੇ ਕਿਉਂਕਿ ਜਾਟਾਂ ਦਾ ਰੁਝਾਨ BJP ਨਾਲ ਵੀ ਰਿਹਾ ਪਹਿਲਾਂ, ਰਾਜਸਥਾਨ ਦਿਆਂ ਦਾ ਵੀ ਰਿਹਾ।
ਅਤੇ
ਹਰਿਆਣੇ 'ਚ ਹੁਣ ਤੁਹਾਨੂੰ ਪਤਾ ਨਾ ਜਿੱਥੇ ਜਾਟ ਡੋਮੀਨੇਟਡ ਸੀਟਾਂ ਸੀ ਉਹ ਵੀ ਜਿੱਤੀ ਹੈ bjp.
ਹਾਂ, ਉੱਥੇ ਤਾਂ ਗਲਤੀ ਹੋਈ ਹੈ ਇਹਨਾਂ ਦੀ ਹੁੱਡ।
ਤੇ ਤੁਹਾਡਾ ਸਭ ਤੋਂ ਵੱਡਾ ਲੀਡਰ ਚੌਧਰੀ ਚਰਨ ਸਿੰਘ ਦਾ ਪੋਤਾ, ਉਹ bjp ਦਾ ਮੰਤਰੀ ਹੈ।
ਹਾਂ ਹਾਂ, bjp 'ਚ ਚਲੇ ਗਏ। ਮਤਲਬ ਇਹ ਦੇਖੋ ਨਾ, ਇਹ ਚੀਜ਼ਾਂ ਨੇ ਹੀ ਇਹਨਾਂ ਨੂੰ ਜ਼ਿਆਦਾ ਇਹਨਾਂ ਨੂੰ ਝੰਜੋੜਿਆ ਜਾਟਾਂ ਨੂੰ ਵੀ ਇਹ ਗੱਲ ਗਈ ਕਿੱਧਰ ਨੂੰ।
ਹੂੰ
ਵੀ ਮੰਨਦੇ, ਆਪ ਵੀ ਮੰਨਦੇ ਨੇ ਹਰਿਆਣੇ ਦੇ ਵਿੱਚ ਵੀ ਸਾਡੇ ਤੋਂ ਵੀ ਗਲਤੀਆਂ ਹੋਈਆਂ ਨੇ, ਹੁੱਡਾ ਸਾਹਿਬ ਤੋਂ ਵੀ ਗਲਤੀਆਂ ਹੋਈਆਂ।
ਹੂੰ ਪਰ ਮੈਂ ਇਹ ਕਹਿ ਰਿਹਾ ਜਿਹੜੀ ਮੇਨ ਸਟ੍ਰੀਮ politics ਆ ਉਸ ਤੋਂ ਪਹਿਲਾਂ ਹੀ ਹਾਸ਼ੀਏ ਤੇ ਪਏ ਨੇ, ਹੋਰ ਹਾਸ਼ੀਏ ਤੇ ਨਹੀਂ ਚਲੇ ਜਾਣਗੇ?
ਅਤੇ ਮੈਨੂੰ ਨਹੀਂ ਲੱਗਦਾ ਹਾਸ਼ੀਏ 'ਤੇ ਜਿੱਥੇ ਜਾਣਾ ਸੀ ਉੱਥੇ ਚਲੇ ਗਏ ਉਹ।
ਪੰਜਾਬ 'ਚ ਆਪਾਂ ਅਕਾਲੀ ਦਲ ਦੇਖ ਰਹੇ ਹਾਂ ਖੂੰਜੇ ਲੱਗ ਗਿਆ, ਹਰਿਆਣਾ 'ਚ ਨੈਲੋ ਖੂੰਜੇ ਲੱਗ ਗਈ ਇਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਲੀ, ਤੁਹਾਡੇ ਉੱਥੇ ਪੱਛਮੀ ਉੱਤਰ ਪ੍ਰਦੇਸ਼ 'ਚ ਉਹਨਾਂ ਦੀ ਪਾਰਟੀ bjp ਨਾਲ ਹੀ ਆ ਤਾਂ ਕੁਛ ਬਣਿਆ ਉਹਨਾਂ ਦਾ।
ਹਾਂ ਹਾਂ ਹਾਂ,
ਲੋਕ ਜਨ ਕਿਹੜੀ ਪਾਰਟੀ ਆ ਉਹ ਜਿਹੜੀ ਦੂਸਰੀ ਆਪਣਾ ਮੁੰਡਾ ਚਰਨ ਸਿੰਘ ਵਾਲੀ?
ਚਰਨ ਸਿੰਘ ਦਾ ਮੁੰਡਾ, ਹਾਂ, ਪਤਾ ਨਹੀਂ ਕੀ ਨਾਮ ਉਸਦਾ, ਪਤਾ ਨਹੀਂ।
ਹੂੰ ਹੂੰ ਤੇ ਨਹੀਂ ਤਾਂ ਉਹਨਾਂ ਦਾ ਵੀ ਕੁਛ ਨਹੀਂ ਬਣ ਰਿਹਾ ਸੀ ਖਾਸੀਅਤ।
ਹਾਂ ਹਾਂ, ਨਹੀਂ ਵੈਸੇ ਤਾਂ ਬਹੁਤ ਕੁਛ ਬਣਦਾ।
ਫਿਰ ਹੁਣ ਜਦੋਂ ਮੇਨ ਸਟ੍ਰੀਮ politics ਤੁਸੀਂ ਜੱਟਾਂ ਜੱਟਾਂ ਦੀ ਗੱਲ ਕਰੋਗੇ, ਬਾਕੀ ਤਾਂ ਫਿਰ ਭੱਜਣਗੇ ਤੁਹਾਡੇ ਤੋਂ।
ਨਹੀਂ, ਇਹ ਨਹੀਂ ਹੈ ਕਿ ਯੂਪੀ 'ਚ ਚਰਨ ਸਿੰਘ ਦਾ ਕੁਛ ਬਣ ਨਹੀਂ ਸੀ ਰਿਹਾ, ਵਧੀਆ ਬਣ ਰਿਹਾ ਸੀ ਜੇ ਉਹ ਮੁਲਾਇਮ ਸਿੰਘ ਦੇ ਬੇਟੇ ਨਾਲ ਸੀਗਾ ਅਖਲੇਸ਼ ਨਾਲ।
ਨਹੀਂ ਲੜਿਆ ਉਹ ਉਦੋਂ ਹਾਰ ਗਏ, ਇੱਕ ਵਾਰ ਸਮਝੌਤਾ ਕਰਕੇ ਲੜੇ, ਹਾਰ ਤਾਂ ਗਏ ਗੱਠਜੋੜ 'ਚ ਉਹ।
ਨਹੀਂ, ਇੰਨੀ ਬੁਰੀ ਹਾਲਤ ਨਹੀਂ ਹੋਈ ਜਿੰਨੇ ਮਤਲਬ
ਨਹੀਂ ਨਹੀਂ, ਬੁਰੀ ਹਾਲਤ ਹੋਈ ਹੈਗੀ। ਯੋਗੀ ਜਦੋਂ ਜਿੱਤ ਕੇ ਆਇਆ,
ਜਿੰਨੀਆਂ ਸੀਟਾਂ ਅਖਲੇਸ਼ ਇਹਨੂੰ ਦਿੰਦਾ ਸੀ ਹੁਣ ਇਹਨੂੰ ਆਪਣੇ ਨੂੰ ਜੈਂਤ ਨੂੰ, ਉਨੀਆਂ ਤਾਂ ਇਹਨੂੰ ਨਹੀਂ ਮਿਲੀਆਂ। ਨਾ ਇਹਨੂੰ ਕੋਈ ਇਹਨੂੰ ਕਿਹੜਾ ਉੱਥੇ ਰਿਸਪੈਕਟ ਮਿਲੀ ਆ bjp 'ਚ, ਜਿੰਨੀ ਇਹਦੀ ਬੇਇੱਜ਼ਤੀ ਕਰਦੇ bjp ਵਾਲੇ, ਜਿਸ ਸਟੇਜ 'ਤੇ ਇਹਨੂੰ ਬਿਠਾਉਂਦੇ ਆ, ਐਂ ਪਰਲੀ ਲਾਈਨ ਪਿੱਛੇ ਸਿੱਟਿਆ ਹੁੰਦਾ ਇਹਨੂੰ।
ਆਫਟਰ ਆਲ ਮਿਨਿਸਟਰ ਤਾਂ ਬਣ ਗਿਆ, ਕੈਬਨਿਟ ਮਿਨਿਸਟਰ ਹੈ, ਚਲੋ ਰਾਜ ਮੰਤਰੀ ਹੈ ਜੇ।
ਕੈਬਨਿਟ ਨਹੀਂ ਗਾ, ਰਾਜ ਮੰਤਰੀ ਹੋਣ ਤੋਂ ਬਾਅਦ ਵੀ ਕੌਣ ਪੁੱਛ ਰਿਹਾ ਇਹਨੂੰ? ਕੋਈ ਪੁੱਛ ਰਿਹਾ ਇਹਨੂੰ? ਉਹ ਸਿਰਫ ਇੱਕ ਚੌਧਰੀ ਚਰਨ ਸਿੰਘ ਦੀ ਇੱਜ਼ਤ ਹੈ ਜਿਹੜੀ ਜਾਟ ਸਮਾਜ ਦੇ ਵਿੱਚ, ਉਸ ਕਰਕੇ ਮਾੜੀ ਮੋਟਾ ਹੈਗਾ। ਨਹੀਂ ਤੇ ਬਾਕੀ ਜਾਟ ਤੁਹਾਨੂੰ ਪਤਾ ਜਾਟ
ਨਹੀਂ ਮੈਂ ਇਹ ਕਹਿ ਰਿਹਾ ਗਾ, ਜਦੋਂ ਤੁਸੀਂ ਇਹ ਥਾਟ ਨੂੰ ਪ੍ਰਵੇਲ ਕਰੂਗਾ ਚਾਰਾਂ ਸਟੇਟਾਂ 'ਚ ਜਾਂ ਤਿੰਨ ਸਟੇਟਾਂ 'ਚ, ਤੇ ਮੇਨ ਸਟ੍ਰੀਮ politics ਦਾ ਇਹ ਫਾਇਦਾ ਸਿੱਧਾ bjp ਨੂੰ ਦਿਓ।
ਹਾਂ ਹਾਂ ਹਾਂ, ਲੱਗਦਾ ਹੁੰਦਾ ਕਦੀ ਕਦੀ, ਮਤਲਬ ਜੇ ਤਾਂ ਇਕੱਲੇ ਜਾਟ
ਨਹੀਂ ਹਰਿਆਣੇ ਦਾ ਤਾਂ ਇਹ ਤੈਅ ਹੋ ਗਿਆ ਨਾ ਕਿ ਹਰਿਆਣਾ 'ਚ ਕੁਮਾਰੀ ਸ਼ੈਲਜਾ ਨੂੰ ਪਿੱਛੇ ਕੀਤਾ, ਗੈਰ ਜਾਟ ਸਾਰੇ ਇਕੱਠੇ ਹੋ ਗਏ, ਜਾਟ ਜਾਟ politics ਲੋਕਾਂ ਨੂੰ ਲੱਗਿਆ ਹੁੱਡਾ ਆ ਗਿਆ, ਗੈਰ ਜਾਟਾਂ ਨੂੰ ਤੰਗ ਕਰਨਗੇ।
ਤੇ ਫਿਰ ਇਹ ਵੀ ਤਾਂ ਕੁਛ ਥੋੜ੍ਹਾ ਆਪਣੀ ਬਾਹਾਂ ਖੁੱਲ੍ਹੀਆਂ ਕਰਨਗੇ ਨਾ ਜਾਟ ਵੀ। ਤਾਂ ਹੁਣ ਹਰਿਆਣੇ 'ਚ ਇਹਨਾਂ ਨੇ ਵੀ ਤਾਂ ਦੇਖ ਲਿਆ ਵੀ ਅਸੀਂ ਜਿਹੜੀ ਗਲਤੀ ਕੀਤੀ ਹੈ ਸਾਡੀ ਰਾਜਨੀਤੀ 'ਚ, ਅਸੀਂ ਜਿਹੜੀ ਗਲਤੀ ਕੀਤੀ ਉਹ ਤੋਂ ਕੁਛ ਸਿੱਖਣਗੇ ਵੀ।
ਹੂੰ
ਵੀ ਦੇਖੋ, ਜੇ ਜਾਟ ਜਦੋਂ ਸਿੱਖ ਦੀ ਗੱਲ ਕਰਦੇ ਆ ਤਾਂ ਫਿਰ ਦਲਿਤ ਨੂੰ ਤਾਂ ਕਲਾਵੇ 'ਚ ਲੈਣਾ ਹੀ ਪਊਗਾ ਨਾ ਇਹਨਾਂ ਨੂੰ ਵੀ, ਹੈ ਨਾ?
ਹੂੰ ਹੂੰ
ਵੀ ਤੁਹਾਡੀ ਮਾਨਸਿਕਤਾ ਪਹਿਲਾਂ ਬਦਲੋਗੇ ਤਾਂ ਫਿਰ ਹੀ ਸਿੱਖੀ 'ਚ ਜਾਓਗੇ।
ਬਿਲਕੁਲ।
ਜੇ ਤੁਹਾਡੀ ਮਾਨਸਿਕਤਾ ਉਹੀ ਆ ਵੀ ਦਲਿਤ ਨੂੰ ਤੁਸੀਂ ਵੇਖ ਹੀ ਨਹੀਂ ਚਾਹੋਗੇ, ਉਹਨਾਂ ਨੂੰ ਆਪਣੀਆਂ ਵੱਟਾਂ 'ਤੇ ਹੀ ਨਹੀਂ ਚੜ੍ਹਨ ਦਓਗੇ, ਤਾਂ ਫਿਰ ਸਿੱਖ ਬਣ ਕੇ ਜੋ ਮਰਜ਼ੀ ਬਣੀ ਜਾਓ, ਫਿਰ ਤਾਂ ਕੁਛ ਨਹੀਂ ਹੋਣ ਲੱਗਿਆ।
ਹੂੰ ਹੂੰ ਹੂੰ
ਤੁਹਾਡੀ ਮਾਨਸਿਕਤਾ ਬਦਲੂਗੀ, ਤੁਸੀਂ ਹਰਿਆਣੇ ਦੇ ਜਿਹੜੇ ਦਲਿਤ ਆ ਉਹਨੂੰ ਕਲਾਵੇ 'ਚ ਲਾਓਗੇ, ਉਹਨਾਂ ਨਾਲ ਜਿਹੜੀਆਂ ਤੁਹਾਡੀਆਂ ਗਲਤਫਹਿਮੀਆਂ ਉਹਨਾਂ ਨੂੰ ਬੈਠ ਕੇ ਦੂਰ ਕਰੋਗੇ, ਫਿਰ ਹੀ ਹੈ ਨਾ। ਪ੍ਰੈਕਟੀਕਲੀ ਵੀ ਕਰਨਾ ਪਊਗਾ, ਗੱਲਾਂ ਬਾਤਾਂ ਨਾਲ ਨਹੀਂ, ਪ੍ਰੈਕਟੀਕਲੀ ਵੀ ਕਰਨਾ ਪਊਗਾ। ਅਤੇ ਜਿਹੜੀਆਂ ਗੱਲਾਂ ਹੋਈਆਂ ਉਹਦਾ ਹੀ ਰਿਜ਼ਲਟ ਹੋਇਆ ਨਾ ਫਿਰ ਹਰਿਆਣਾ। ਅਤੇ ਜਦੋਂ ਰਿਜ਼ਲਟ ਆਇਆ ਫਿਰ ਸਾਰਿਆਂ ਨੂੰ ਇਹਨਾਂ ਨੂੰ ਸਮਝ ਆਈ ਵੀ ਆਹ ਕੀ ਹੋ ਗਿਆ, ਠੀਕ ਹੈ। ਦੂਜਾ ਫਿਰ ਉਹ ਬਰੈਂਪਟਨ ਵਾਲਾ ਜਿਹੜਾ ਉਹ ਇਸ਼ੂ ਉੱਠ ਗਿਆ ਫਿਰ। ਅਤੇ ਫਿਰ ਵੀ ਮੈਂ ਕਹਿੰਦਾ ਵੀ ਜੇ ਬੰਦਾ ਕੋਈ ਸਿੱਖਦਾ ਇਹਨਾਂ ਚੀਜ਼ਾਂ 'ਚੋਂ ਅਤੇ ਕੋਈ ਆਪਣਾ ਉਸ ਲਈ ਤੁਰਦਾ ਹੈ, ਚਾਰ ਕਦਮ ਅੱਗੇ ਤੁਰਦਾ, ਅਤੇ ਉਹਨੂੰ welcome ਕਹਿਣਾ ਚਾਹੀਦਾ, ਸਪੋਰਟ ਵੀ ਕਰਨੀ ਚਾਹੀਦੀ।
ਧੰਨਵਾਦ ਬਾਪੂ ਜੀ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ, ਬਹੁਤ ਧੰਨਵਾਦ।
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸਨ ਬਾਪੂ Hardeep Singh ਡਿਬਡਿਬਾ, ਜਿਨ੍ਹਾਂ ਨੇ ਗੱਲਬਾਤ ਕੀਤੀ। ਇਹਨਾਂ ਨੇ ਇਹੀ ਕਿਹਾ ਕਿ ਡੱਲੇਵਾਲ ਦਾ 50 ਸਾਲ ਦਾ ਐਕਸਪੀਰੀਅੰਸ ਆ, 50 ਸਾਲ ਚੋਂ ਡੱਲੇਵਾਲ ਬਣੇ ਨੇ। ਸੈਂਟਰ ਦੇਖੋ ਕੀ ਕਰਦਾ, ਇਹਨਾਂ ਨੂੰ ਸੰਭਾਵਨਾ ਘੱਟ ਲੱਗਦੀ ਹੈ ਕਿ ਸੈਂਟਰ ਦੇ ਕੋਈ ਕੰਨੀ ਜੂੰ ਸਰਕੂਗੀ, ਪਰ ਇਹ ਕਹਿ ਰਹੇ ਨੇ ਕਿ ਅਗਰ ਇਹ ਪ੍ਰਦੇਸ਼ਾਂ ਦੀ politics ਇਸ ਤਰ੍ਹਾਂ ਕੰਸੋਲੀਡੇਟ ਹੁੰਦੀ ਆ, ਅਗਰ ਜਾਟ ਕੰਸੋਲੀਡੇਸ਼ਨ ਹੁੰਦਾ, ਤਾਂ ਉਹ ਆਪਣੇ ਹਿੱਸੇ ਦੀਆਂ ਮੰਗਾਂ, ਮਸਲੇ ਹੱਲ ਕਰਵਾ ਸਕਦੇ ਨੇ, ਅਤੇ ਜੇ ਸਾਰੇ ਸਿੱਖੀ ਚਾਹੁੰਦੇ ਆ ਤਾਂ ਇਸ ਪੂਰੇ ਖਿੱਤੇ ਲਈ ਇਹ ਇੱਕ